ਕਿੰਨੀ ਦੂਰ ਜੇ?
ਥੋੜਾ ਹੀ ਹੈ ਬਸ।
ਆਓ ਆਓ। ਵਾਹਿਗੁਰੂ ਵਾਹਿਗੁਰੂ ਵਾਹਿ।
ਆ ਮੇਰਾ ਘਰ।
ਅੱਛਾ, ਇਹੋ ਘਰ ਆ। ਅੱਛਾ, ਇਹ ਘਰਾਂ ਦੇ ਵਿੱਚ ਘਰ ਵਾ?
ਹਾਂਜੀ ਵੀਰ ਜੀ।
ਅੱਛਾ, ਇੱਕ ਕਮਰਾ ਹੀ ਇਹਨਾਂ ਕੋਲ?
ਹਾਂਜੀ, ਉੱਪਰ ਇਨ- ਇਹਨਾਂ ਦੀ ਦਰਾਣੀ ਜਠਾਣੀ ਹੈ।
ਨਹੀਂ, ਇਹ ਤੇ ਬਾਲੇ ਵਾਲੀ ਛੱਤਾਂ ਵਾ।
ਹਾਂਜੀ ਵੀਰ ਜੀ, ਕਰਨੇ ਆ ਅੰਦਰ ਜਾ।
ਅੱਛਾ, ਕਾਨੇ ਵਾਲੀ ਛੱਤਾਂ ਵਾ।
ਹਾਂਜੀ।
ਕਿਹੜੀ ਇਹ ਭੈਣ ਕੌਣ ਆ?
ਆਜ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹਾਂਜੀ।
ਇਹ ਇਹ ਤੁਸੀਂ ਮਦਰ ਇਹਨਾਂ ਦੇ?
ਹਾਂ, ਨਹੀਂ, ਮੈਂ ਭੈਣ ਜੇ, ਮੰਮੀ ਪਾਪਾ ਨਹੀਂ ਨਾ ਹੈਗੇ।
ਤੁਸੀਂ? ਅੱਛਾ, ਮੰਮੀ ਡੈਡੀ ਨਹੀਂ ਹੈਗੇ?
ਨਹੀਂ, ਮੇਰੇ husband ਘਰ ਵਾਲਾ ਵੀ ਨਹੀਂ ਹੈਗੇ ਜੇ।
ਲੰਘ ਜਾਓ।
ਅੱਛਾ, ਘਰ ਵਾਲੇ ਨਹੀਂ ਹੈਗੇ।
ਹਾਂਜੀ, ਆ ਮੇਰੇ ਬੱਚੇ ਦੋ ਛੋਟੇ ਛੋਟੇ।
ਆ ਵੀਰ ਕੌਣ?
ਇਹ ਮੇਰੇ ਭਰਾ।
ਹਾਂ ਆ
ਸਤਿ ਸ਼੍ਰੀ ਅਕਾਲ।
ਬਹਿਣ ਦੋ, ਬਹਿ ਜਾ। ਇਹ ਮੇਰੇ ਸੱਸ ਜੇ।
ਆ ਭੈਣ ਜੀ। ਸੱਸ ਨਹੀਂ, ਠੀਕ ਠੀਕ ਠੀਕ।
ਹਾਂਜੀ।
ਵਾਹਿਗੁਰੂ, ਧੰਨ ਗੁਰੂ ਅਰਜਨ ਦੇਵ ਜੀ, ਧੰਨ ਗੁਰੂ ਅਰਜਨ ਦੇਵ।
ਬੱਚੇ ਕਿੰਨੇ ਤੁਹਾਡੇ?
ਮੇਰੇ ਦੋ ਬੱਚੇ।
ਇਹ ਮੇਰਾ ਬੇਟਾ, ਇਹਨਾਂ ਨੂੰ ਅਟੈਕ ਹੋ ਗਿਆ ਸੀ,
ਅੱਛਾ, ਆਹ ਤੁਹਾਡਾ ਬੇਟਾ ਹੈ?
ਹਾਂਜੀ।
ਹਾਂਜੀ, ਡੈਥ ਹੋ ਗਈ ਇਹਦੇ ਘਰ ਵਾਲੇ ਦੀ।
ਅੱਛਾ, ਇਹ
ਇਹ ਮੇਰੇ ਸੱਸ ਜੇ।
ਇਹਦੇ ਘਰ ਵਾਲਾ ਹੁਣ।
ਇਹ ਸੱਸ ਆ ਤੇ ਤੁਹਾਡੀ ਉਹ ਭੈਣ ਆ।
ਹਾਂ।
ਹਾਂਜੀ।
ਆਓ ਭੈਣੇ, ਅੱਗੇ ਆਓ ਮੇਰੀ ਮੇਰੀ ਭੈਣ।
ਉਹ ਉੱਥੇ ਜੈਸਾ ਅੱਗੇ ਲੰਘ ਜਾਓ।
ਹੈਂ? ਆਪਾਂ ਨਾ ਜਗ੍ਹਾ ਥੋੜੀ ਆ, ਤੁਸੀਂ ਉੱਤੇ ਉੱਤੇ ਬਹਿ ਜਾਓ।
ਉੱਤੇ ਉੱਤੇ ਲੰਘ ਜਾਓ ਭੈਣੇ, ਤੁਸੀਂ ਦੋਵੇਂ ਭੈਣਾਂ।
ਉੱਤੇ ਆਓ ਮੇਰੀ ਧੀ, ਮੇਰੀ ਧੀ, ਉੱਤੇ ਆਓ, ਉੱਤੇ ਆਓ।
ਬਹਿ ਜਾ, ਚੌਂਕੜੀ ਮਾਰ ਕੇ ਬਹਿ ਜਾ। ਅੱਛਾ।
ਤੁਸੀਂ ਹੋ ਜਾਓ ਭੈਣੇ, ਤੁਸੀਂ ਲੰਘ ਜਾਓ।
ਓਏ, ਤੁਸੀਂ ਤੁਸੀਂ ਬਹਿ ਜਾਓ, ਉੱਤੇ ਹੋ ਜਾਓ, ਇੱਥੇ ਨਾਲ ਹੀ ਬਹਿ ਜਾਓ।
ਭੈਣੇ ਆ ਮਾਤਾ ਜੀ, ਤੁਸੀਂ ਵੀ ਬਹਿ ਜਾਓ।
ਆ ਜਾਓ, ਬਹਿ ਜਾਓ, ਉੱਤੇ ਹੀ ਆ ਜਾਓ ਤੁਸੀਂ ਇੱਧਰ। ਇਹ ਕਾਕਾ ਤੁਹਾਡਾ?
ਆਜੋ ਭੈਣੇ, ਲੱਗੇ ਆਜੋ।
ਹਾਂਜੀ, ਇਹ ਕਾਕਾ, ਉਹ ਬੇਟੀ ਮੇਰੀ।
ਹਾਂਜੀ।
ਅੱਛਾ, ਬੇਟੀ ਹੈ।
ਹਾਂਜੀ।
ਕਿਹੜੀ ਕਲਾਸ ਪੜ੍ਹਦੇ ਹੋ?
ਮੈਂ ਸੈਕਿੰਡ।
ਸੈਕਿੰਡ।
ਹਾਂਜੀ।
ਅੱਛਾ,
ਹਾਂਜੀ, ਆ ਘਰਾਂ ਵਿੱਚ ਹੀ ਆ। ਬਾਹਰ ਜਦੋਂ ਆਪਾਂ ਇੱਧਰੋਂ ਮੋੜ ਮੁੜੇ ਨਾ, ਨਾਲ ਹੀ
ਘਰਾਂ ਵਿੱਚ।
ਹਾਂ ਹਾਂ, ਮੈਂ ਸਮਝ ਗਿਆ,
ਛੋਟਾ ਜਿਹਾ ਸਕੂਲ
ਹਾਂਜੀ।
ਸਮਝ ਗਿਆ, ਸਮਝ ਗਿਆ।
ਜੇ।
ਛੋਟੇ ਸੀ ਨਾ, ਫਿਰ ਇਹਨਾਂ ਨੇ ਕੰਮ ਕਰਨਾ ਹੁੰਦਾ ਸੀ ਤੇ ਫਿਰ ਇਸ ਕਰਕੇ ਵਿਚਾਰੀ ਆਂਦੇ ਵੀ ਕੌਣ ਲਿਆਇਆ ਕਰੂਗਾ।
ਸਰਕਾਰੀ ਸਕੂਲ ਦੂਰ ਪੈ ਜਾਂਦਾ ਸੀ, ਫਿਰ ਇਸ ਕਰਕੇ ਨਹੀਂ ਪਾਇਆ।
ਪਹਿਲਾਂ ਇਹਨਾਂ ਦੇ ਪਾਪਾ ਲੈ ਆਉਂਦੇ ਸੀ।
ਹਾਂ ਹਾਂ, ਪਾਪਾ ਲੈ ਆਉਂਦੇ ਹੁੰਦੇ ਸੀ। ਅੱਛਾ, ਇਹ ਤੇ ਪੁੱਤ, ਇਹ ਪਾਪਾ ਦੀ ਡੈਥ ਨੂੰ ਕਿੰਨਾ ਚਿਰ ਹੋ ਗਿਆ?
ਉਹਨਾਂ ਨੂੰ ਚਾਰ ਪੰਜ ਸਾਲ ਹੋ ਗਏ ਜੇ।
ਚਾਰ ਪੰਜ ਸਾਲ ਹੋ ਗਏ।
ਜੋ ਮਤਲਬ ਕਿ ਮੰਮੀ ਵੀ ਹੋ ਗਏ ਤੇ ਪਾਪਾ ਵੀ ਹੋ ਗਏ, ਉਸ ਤੋਂ ਬਾਅਦ ਇਹ ਮੇਰੇ ਕੋਲ ਹੀ ਰਹਿੰਦੇ ਜੇ।
ਇਹ ਘਰ ਤੁਹਾਡਾ ਵਾ ਕਿ ਭੈਣ ਦਾ?
ਇਹ ਘਰ ਮੇਰਾ ਜੇ।
ਇਹ ਤੁਹਾਡਾ ਆਪਣਾ ਘਰ?
ਹਾਂਜੀ, ਇਹ ਆਪਣਾ ਹੈ।
ਆਪਣਾ ਘਰ ਵਾ ਤੇ ਇਹ ਭੈਣ ਤੁਹਾਡੇ ਕੋਲ ਰਹਿੰਦੀ ਹੈ?
ਹਾਂਜੀ।
ਤੇ ਵਿਆਹ ਫਿਰ ਤੁਸੀਂ ਕਰ ਰਹੇ ਹੋ?
ਹਾਂਜੀ।
ਤੇ ਇਹ ਮੰਮੀ ਡੈਡੀ, ਭਰਾ ਇਹਦਾ ਕੋਈ?
ਆਹ ਭਰਾ ਜੇ।
ਅੱਛਾ, ਆ ਵੀਰ, ਵੀਰ
ਹਾਂਜੀ।
ਅੱਛਾ ਵੀਰੇ, ਬਹਿ ਜਾਓ।
ਬਹਿ ਜਾ ਵੀਰ।
ਵੀਰ ਵੀ ਦਿਹਾੜੀ ਦੱਪਾ ਕਰਦੇ ਜੇ।
ਕਿੱਥੇ ਪੇਕੇ, ਕਿੱਥੇ ਤਰ੍ਹਾਂ ਤੁਹਾਡੇ?
ਕੀ ਕੀ ਨਾਮ ਵੀਰ ਦਾ? ਕੀ ਨਾ?
ਆਹ ਲਾਗੇ ਹੀ ਹੈਗੇ, ਪਰਲੇ ਪਾਸੇ ਜੇ।
ਜਿੱਧਰ ਗੱਡੀ ਖਿਲਾਰੀ ਨਾ, ਉਧਰ ਨਾਲ ਹੀ ਪੈਟਰੋਲ ਪੰਪ ਵਾਲੀ ਗਲੀ 'ਚ ਨਾਲ।
ਅੱਛਾ, ਉੱਧਰ ਵਾ। ਤੇ ਇਹ ਵੀਰ ਵੀ ਤੁਹਾਡੇ ਕੋਲ ਰਹਿੰਦਾ ਇੱਥੇ?
ਹਾਂਜੀ, ਵੀਰ ਵੀ ਮੇਰੇ ਕੋਲ।
ਅੱਛਾ, ਤੁਹਾਡੇ ਕੋਲ ਰਹਿੰਦਾ। ਕੀ ਨਾਮ ਵੀਰ ਦਾ?
ਵੀਰ ਦਾ ਨਾਂ ਰਮੇਸ਼ ਜੇ।
ਰਮੇਸ਼। ਤੇ ਤੇ ਤੁਹਾਡਾ ਕੀ ਨਾਮ?
ਹਾਂਜੀ। ਮੇਰਾ ਨਾਂ ਰਿਬਿਕਾ ਜੇ।
ਰਿਬਿਕਾ। ਤੁਹਾਡਾ?
ਸੁਮਨ।
ਸੁਮਨ। ਸੁਮਨ ਦਾ ਵਿਆਹ ਵਾ?
ਹਾਂਜੀ।
ਸੁਮਨ ਦਾ ਵਿਆਹ ਕਰਨਾ।
ਹਾਂਜੀ।
ਹਾਂਜੀ। ਸੁਮਨ ਨੇ ਕਿੱਥੇ ਵਿਆਹੀ ਜਾਣਾ?
ਇੱਧਰ ਨੰਗਲੀ ਪੱਠੇ ਵਾਲੇ।
ਨੰਗਲੀ ਭੱਠੇ ਤੇ। ਤੇ ਵੀਰ?
ਇਸੇ ਰੋਡ ਤੇ ਰਹਿਣਾ।
ਹਾਂਜੀ।
ਅੱਛਾ, ਵੀਰ ਕੀ ਕਰਦਾ?
ਪ੍ਰਾਹੁਣਾ।
ਪ੍ਰਾਹੁਣਾ।
ਉਹ ਉਹ ਵੀ ਪੇਂਟ ਦਾ ਕੰਮ ਕਰਦੇ ਜੇ।
ਉਹ ਪੇਂਟ ਦਾ ਕੰਮ ਕਰਦੇ ਨੇ।
ਇਹ ਸਭ ਤੋਂ ਵੱਡੀ ਗੱਲ ਪਸੰਦ ਹੈ?
ਹਾਂਜੀ ਹਾਂਜੀ।
ਪਸੰਦ ਹੈ, ਚਲੋ ਪਸੰਦ ਚਾਹੀਦਾ ਹੈ। ਚਲੋ, ਤੇ ਇਹ ਵਿਆਹ ਹੈਗਾ ਵਾ ਇੱਕੀ
ਪੱਚੀ ਤਰੀਕ,
ਪੰਜੀ
ਪੱਚੀ
ਪੱਚੀ ਤਰੀਕ ਨੂੰ।
ਹਾਂਜੀ, ਪੱਚੀ ਫਰਵਰੀ।
ਪੱਚੀ ਫਰਵਰੀ ਦਾ, ਪੱਚੀ ਫਰਵਰੀ ਦਾ ਵਿਆਹ ਵਾ। ਤੇ ਕੀ ਹੁਣ ਤੱਕ ਕੀ ਇੰਤਜ਼ਾਮ ਹੈਗੇ ਤੁਹਾਡੇ ਕੋਲ?
ਕੁਛ ਨਹੀਂ ਹੋਇਆ ਬਾਬਾ ਜੀ, ਹਾਲੇ ਤੱਕ ਕੁਛ ਨਹੀਂ ਹੋਇਆ।
ਨਹੀਂ ਕੋਈ ਸੂਟ ਕੀ ਕਲੀਰਾ ਕੋਈ?
ਕੋ ਕੁਛ ਵੀ ਜਿਹਨੂੰ ਆਂਦੇ ਆ, ਬੜਿਆਂ ਨੂੰ ਪੁੱਛ।
ਚੁੱਪ, ਰੋਣਾ ਥੋੜਾ ਵਾ, ਰੋਣਾ ਨਹੀਂ ਆ, ਚੁੱਪ
ਲਿਮਕਾ।
ਚੁੱਪ ਚੁੱਪ, ਰੋਣਾ ਥੋੜਾ, ਚੁੱਪ ਮੇਰੀ ਭੈਣ, ਚੁੱਪ ਚੁੱਪ। ਆ ਵੀ ਲੈ ਕੇ ਆਏ ਆ ਆਪਾਂ, ਚੁੱਪ।
ਲਿਮਕਾ।
ਕੌਣ ਕਹਿੰਦਾ ਵਾ ਕੋਈ ਪ੍ਰਬੰਧ ਨਹੀਂ ਹੋਇਆ? ਚੁੱਪ।
ਕੁਛ ਵੀ ਨਹੀਂ।
ਆ ਵੇਖ ਕਿੰਨਾ ਕੁਛ ਲੈ ਕੇ ਆਏ ਆਪਾਂ। ਚੁੱਪ ਮੇਰੀ ਭੈਣ,
ਚੁੱਪ ਕਰੋ ਮੇਰੀ ਭੈਣ,
ਕੁਛ ਵੀ ਨਹੀਂ ਹੋਇਆ।
ਚੁੱਪ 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 ਕਰੋ, ਚੁੱਪ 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 ਕਰੋ।
ਬੜਿਆਂ ਨੂੰ ਪੁੱਛਿਆ, ਕੁਛ ਨਹੀਂ ਹੋਇਆ।
ਆ ਵੇਖ ਭੈਣੇ, ਅਸੀਂ ਕਿਸੇ ਦੇ ਕਿਹਾ ਹੀ ਆਏ ਆ। ਚੁੱਪ ਚੁੱਪ ਮੇਰੇ, ਚੁੱਪ ਭੈਣ, ਚੁੱਪ
ਚੁੱਪ ਚੁੱਪ ਕਰੋ, ਚੁੱਪ ਕਰੋ। ਹੌਸਲਾ ਰੱਖੋ ਤੁਸੀਂ, ਹੌਸਲਾ ਰੱਖੋ ਤੇ ਹੌਸਲਾ ਰੱਖੋ ਤੇ ਹੌਸਲਾ ਦੇਣਾ ਹੈ।
ਚੁੱਪ ਚੁੱਪ ਮੇਰੀ ਭੈਣ।
ਤੁਸੀਂ ਤੁਸੀਂ ਮੈਨੂੰ ਇੱਕ ਕੰਮ ਦੱਸੋ ਕਿ ਆਪਾਂ ਕਰਨਾ ਕੀ, ਦੱਸੋ ਕਿ ਆਹ ਚੀਜ਼ ਆਹ ਚੀਜ਼ ਕਰਨੀ ਆ। ਤੁਸੀਂ ਦੱਸੋ ਮੇਰੀ ਭੈਣ, ਕਰਨਾ ਕੀ ਦੱਸੋ।
ਕਿੰਨੇ ਜੀ ਆਉਣੇ ਬਰਾਤ 'ਚ?
ਬਾਅਦ ਚ ਉਹ ਜਿਹੜੇ ਚਾਲੀ ਪੰਜਾਹ ਜਾਣੇ।
ਚਾਲੀ ਪੰਜਾਹ।
ਉਧਰੋਂ ਆਉਣੇ।
ਹਾਂਜੀ।
ਤੇ ਜਦੋਂ ਭੈਣੇ ਕੋਈ ਸਾਡਾ ਇੰਤਜ਼ਾਮ ਹੀ ਨਹੀਂ ਹੈਗਾ ਤੇ ਫਿਰ ਚਾਲੀ ਪੰਜਾਹ ਜਣੇ ਆਪਾਂ ਕਿਸ ਤਰ੍ਹਾਂ ਸਾਂਭਾਂਗੇ?
ਤੁਸੀਂ ਉਹਨਾਂ ਨੂੰ ਕਿਹਾ ਨਹੀਂ ਕਿ ਤੁਸੀਂ ਬਰਾਤ ਥੋੜੀ ਲੈ ਕੇ ਆਓ?
ਹਾਂਜੀ, ਕਿਹਾ। ਉਹ ਤਾਂ ਆਂਦੇ ਕੋਈ ਨਹੀਂ, ਅਸੀਂ ਘੱਟ ਤੋਂ ਘੱਟ ਹੀ ਲਿਆਵਾਂਗੇ।
ਹੂੰ ਤੇ ਸਾਡੇ ਇੱਧਰੋਂ ਕਿੰਨੇ ਜਣੇ ਹੋਏ ਨੇ?
ਸਾਡੇ ਵੀ ਇੰਨੇ ਤੀਹ ਤੀਹ ਕੁ ਚਾਲੀ ਜਾਣੇ ਹੋਣੇ।
ਹੂੰ ਮਤਲਬ ਕਿ ਸੱਠ ਸੱਤਰ ਜਣਿਆਂ ਦਾ ਪ੍ਰੋਗਰਾਮ ਹਨਾ। ਇਹ ਪਹਿਲਾਂ ਮੇਰੀ ਭੈਣ ਨਾ, ਚੁੱਪ ਕਰੋ, ਚੁੱਪ ਕਰੋ, ਹਾਂ ਚੁੱਪ ਕਰੋ, ਚੁੱਪ ਕਰੋ,
ਚੁੱਪ ਕਰੋ ਨਾ, ਚੁੱਪ ਕਰੋ, ਖੁੱਲ ਕੇ ਗੱਲ ਦੱਸੋ। ਚੁੱਪ ਕਰੋਗੇ ਤੁਹਾਨੂੰ ਪਤਾ ਲੱਗੂਗਾ। ਲੈ ਪਹਿਲਾਂ ਆਪਾਂ ਸਮਾਨ ਦਈਏ, ਥੋੜਾ ਹੌਸਲਾ ਹੋਵੇ, ਥੋੜਾ ਹਸਾ ਲਈਏ ਫਿਰ।
ਚਲੋ। ਓਏ ਮੂੰਹ 'ਚ ਹਾਂ ਉਂਗਲ ਥੋੜੀ ਪਾਈ ਦੀ ਹੁੰਦੀ ਹੈ। ਲਓ ਜੀ, ਪਟਾਰੀ ਖੋਲਤੀ ਹੈ ਜੀ।
ਕਲੀਰੀ ਆ ਗਏ ਭੈਣੇ। ਵੇ ਰੋਣਾ ਥੋੜਾ ਵਾ, ਮੈਂ ਫਿਰ ਬੰਦ ਕਰ ਦੇਣਾ ਫਿਰ। ਚੁੱਪ ਮੇਰੀ ਭੈਣ, ਚੁੱਪ, ਹੱਥ ਨਹੀਂ ਜੋੜਨੇ, ਚੁੱਪ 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 ਮੇਰੀ ਭੈਣ, ਚੁੱਪ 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 ਕਰੋ, ਚੁੱਪ।
ਬੜੀ ਮਿਹਰਬਾਨੀ ਤੁਹਾਡੀ।
ਤੁਹਾਡੀ ਸਕੀ ਭੈਣ?
ਦੋ ਭੈਣਾਂ ਤੇ ਇੱਕ ਭਰਾ ਤੁਸੀਂ।
ਹਾਂਜੀ।
ਚੁੱਪ ਕਰੋ, ਚਲ ਚੁੱਪ ਕਰੋ। ਫਿਰ ਕਰੀਏ ਆਪਾਂ ਸ਼ੁਰੂ ਕਰੀਏ।
ਤੁਸੀਂ ਕਿੱਥੇ ਰਹਿੰਦੇ ਹੋ?
ਹਾਂਜੀ, ਉੱਪਰ ਹੈ।
ਇੱਥੇ ਲਾਗੇ ਰਹਿੰਦੇ ਹੋ? ਉੱਪਰ ਰਹਿੰਦੇ।
ਉੱਪਰ ਕੌਣ ਆ? ਰਿੰਦਰ ਆ ਲੈ ਪੁੱਤ,
ਵਾਹਿਗੁਰੂ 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 ਵਾਹਿਗੁਰੂ
ਆ ਚਾਰ ਸੂਟ ਤੁਹਾਡੇ ਨਾਲ ਖੜਨ ਵਾਲੇ, ਆ ਫੇਰਿਆਂ ਵਾਲਾ, ਠੀਕ ਹੈ?
ਵਾਹਿਗੁਰੂ।
ਆ ਹੋ ਗਿਆ। ਆ ਲਓ ਆਪਣਾ ਪਰਸ ਆਪ ਲਓ। ਸਾਰੇ ਕਹਿੰਦੇ ਹੁੰਦੇ ਕਿ ਪਰਸ ਜਿਹੜਾ ਵੀਰ ਜੀ ਦਿਆ ਕਰਨ।
ਲਓ ਜੀ।
ਲਓ ਭੈਣ, ਪਸੰਦ ਆ ਮੇਰੀ ਧੀ ਨੂੰ? ਹੈਂ, ਇਹ ਸੁਮਨ ਨਾਂ ਨਾ, ਸੁਮਨ ਹਨਾ?
ਸੁਮਨ।
ਰੋਜ਼ ਰੋਜ਼ ਨਵੇਂ ਨਵੇਂ ਨਾਮ ਮੈਂ ਸੁਣਦਾ ਵਾਂ ਧੀਆਂ ਦੇ।
ਹਲੋ।
ਹੈਂ, ਲਓ ਜੀ, ਆ ਪਸੰਦ ਹੈ ਤੁਹਾਨੂੰ? ਪਸੰਦ ਕੀ ਆਪਣੇ ਆਪਣੀ ਭੈਣ ਲਈ?
ਹਾਂਜੀ। ਹਾਂਜੀ।
ਖੁਸ਼ ਰਹਿਣਾ ਹੁਣ, ਚੜ੍ਹਦੀ ਕਲਾ ਹੋ ਗਈ ਆ। ਆ ਵਿੱਚ ਹੀ ਪਾ ਦਿਓ ਇਹਦੇ।
ਆ ਸੌਰੀ।
ਵਿੱਚ ਹੀ ਪਾ ਦਿਓ।
ਚੂੜੇ ਅਸੀਂ ਨਾ ਦੋ ਲਿਆਏ ਹਾਂ ਕਿ ਸਾਈਜ਼ ਦਾ ਨਹੀਂ ਨਾ ਪਤਾ, ਤੇ ਮੇਰੇ ਹਿਸਾਬ ਨਾਲ ਦੋ ਛੇ ਦਾ ਹੀ ਆਉਣਾ ਉਹਨਾਂ ਨੂੰ।
ਦੋ ਛੇ ਦਾ ਆਉਣਾ ਉਹਨਾਂ ਨੂੰ,
ਦਿਖਾਇਓ ਹਾਂ ਭਲਾ ਹੱਥ। ਦੋ ਛੇ ਦਾ ਹੀ ਆਉਣਾ। ਮਾੜੀ ਜਿਹੀ ਚੂੜੀ ਲਾ ਕੇ ਦੋ ਇੱਕ, ਆਪਾਂ ਚੂੜਾ ਉਹੀ ਦਿੰਦੇ ਹਾਂ।
ਦੋ ਛੇ ਦਾ ਕੱਢੋ ਪਹਿਲਾਂ। ਇਹ ਦੋ ਛੇ ਦਾ,
ਦੋ ਚਾਰ ਦਾ।
ਹਾਂ ਦੋ ਛੇ ਦਾ ਆ ਰੱਖ ਲਓ ਨਾ ਥੱਲੇ,
ਹੂੰ, ਦੋ ਛੇ ਦਾ ਹੀ
ਆ ਜਾਣਾ। ਉਧਰਲੇ ਪਾਸੇ ਵੇਖ, ਉਧਰਲੇ ਪਾਸੇ। ਹਾਂ ਠੀਕ ਹੈ।
ਆ ਜਾਣਾ। ਆ ਲਓ ਚੂੜੀ,
ਸਾਨੂੰ ਪਤਾ ਨਹੀਂ ਸੀ ਨਾ ਤੁਹਾਡਾ ਕਿ ਤੁਹਾਡੇ ਦੋ ਚਾਰ ਦਾ ਆਉਣਾ ਕਿ ਦੋ ਛੇ ਦਾ। ਮੈਨੂੰ ਮੈਨੂੰ ਵੀ ਹੁਣ ਹੀ ਪਤਾ ਲੱਗਣ ਲੱਗਾ ਵਾ।
ਆ ਲਓ, ਆ ਤੁਹਾਡਾ ਚੂੜਾ, ਠੀਕ ਹੈ। ਆ ਤੁਹਾਡੀ ਮੇਕਅਪ ਕਿੱਟ, ਆ ਤੁਹਾਡਾ ਸੂਟ। ਆ ਫੜੋ ਪੁੱਤ, ਆਪਣਾ ਸਮਾਨ ਫੜੋ ਤੁਸੀਂ, ਤੁਹਾਡਾ ਸੂਟ ਠੀਕ ਹੈ। ਪਸੰਦ ਹੈ ਕਿ ਬਦਲ ਕੇ ਲਿਆ ਦਈਏ?
ਹਾਂਜੀ। ਨਹੀਂ ਨਹੀਂ ਪਸੰਦ।
ਦੱਸ ਦੋ ਹੁਣ।
ਨਹੀਂ ਪਸੰਦ।
ਆ ਲੈ ਜਾਣਾ ਆਪਾਂ ਚੂੜਾ ਹੀ ਆਪਣਾ ਵਾ ਹਨਾ, ਤੇ ਲਿਓ ਬਾਕੀ ਸਮਾਨ ਵਿੱਚ ਰੱਖੀਏ ਤੇ ਪਸੰਦ ਹੈ ਸਮਾਨ ਹੈ?
ਹਾਂਜੀ। ਵਧੀਆ ਵਧੀਆ।
ਬਾਕੀ ਰੱਖ ਦੇ ਵਿੱਚ ਪਿਆ ਵਿੱਚ।
ਲਓ ਜੀ,
ਵਾਹਿਗੁਰੂ।
ਇਹ ਬੋਲੇ ਸੋ ਨਿਹਾਲ, ਸ੍ਰੀ ਅਕਾਲ।
ਸਤਿ ਸ੍ਰੀ
ਜਗਾਰਾ ਲਗਾਵੇ ਨਿਹਾਲ ਹੋ ਜਾਵੇ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਚਰਨਾਂ ਨੂੰ ਭਾਵੈ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਗੁਰਬਲ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਚੜ੍ਹਦੀ ਕਲਾ ਹੋ ਗਈ ਜੀ।
ਪਸੰਦ ਆ ਰੰਗ ਸੂਟ ਦਾ?
ਹਾਂਜੀ।
ਹੈ ਪਾ ਲੋਗੇ ਵਿਆਹ ਵਾਲੇ ਦਿਨ?
ਹਾਂਜੀ ਹਾਂਜੀ, ਇੰਨੇ ਪਾਵਾਂਗੇ।
ਠੀਕ ਹੈ, ਖੁਸ਼ ਹੋ ਥੋੜੇ ਜਿਹੇ ਖੁਸ਼ ਹੋ ਜਾਓ ਨਾ ਹੁਣ।
ਹਾਂਜੀ।
ਨਹੀਂ, ਭੈਣ ਸਿੱਧਕੀ ਹੈ ਵੈਸੇ ਵੀ।
ਅੱਛਾ,
ਭੈਣ ਵੱਲੋਂ ਨਾ ਇੰਨੇ ਕੁ ਮੈਨੂੰ ਫੋਨ ਆਏ ਨਾ, ਇਹ ਆਪਣੇ ਤੁਸੀਂ ਕਰਦੇ ਰਹੇ ਫੋਨ ਹਨਾ, ਤੁਸੀਂ ਕਰਦੇ ਰਹੇ ਹਨਾ, ਤੇ ਮੇਰੇ ਕੋ ਮੇਰੇ ਕੋਲ ਟਾਈਮ ਹੀ ਨਹੀਂ ਸੀ ਹੈਗਾ।
ਹਾਂਜੀ ਵੀਰ ਜੀ।
ਰੋਜ਼ਾਨਾ ਤੇ ਕੋਈ ਨਾ ਕੋਈ ਦੋ ਦੋ ਤਿੰਨ ਤਿੰਨ ਧੀਆਂ ਦੇ ਵਿਆਹ ਹੋਣੇ, ਇੱਕ ਵਿਆਹ ਦੇ ਵਿੱਚ ਸਾਡੇ ਕੋਲ ਜਾਇਆ ਜਾਂਦਾ, ਦੂਜੇ ਨਾਰਾਜ਼ ਹੋ ਜਾਂਦੇ ਆ। ਤੇ ਹੁਣ ਤੁਹਾਡੇ ਵਿਆਹ 'ਤੇ ਵੀ ਪਤਾ ਨਹੀਂ ਸਾਡੇ ਕੋਲ ਆਇਆ ਜਾਣਾ ਕਿ ਨਹੀਂ ਆਇਆ ਜਾਣਾ, ਪਰ ਇੰਤਜ਼ਾਮ ਅਸੀਂ ਸੰਗਤ ਕਰੀ ਬੇਨਤੀ ਕਰਨ ਲੱਗੇ ਹੁਣ, ਤੇ ਤੁਸੀਂ ਵੀ ਬੇਨਤੀ ਕਰਦੇ ਹੋ ਕਿਉਂਕਿ ਤੁਹਾਡੀ ਬੇਨਤੀਆਂ ਜ਼ਿਆਦਾ ਪ੍ਰਵਾਨ ਕਰਦੀਆਂ ਨੇ ਸੰਗਤਾਂ।
ਫਿਰ ਆਨੰਦ ਕਾਰਜ ਕਿੱਥੇ ਕਰਨ? ਗੁਰ- ਗੁਰਦੁਆਰਾ ਸਾਹਿਬ ਕਰਨੇ ਨੇ?
ਹਾਂਜੀ।
ਹਾਂਜੀ ਵੀਰ।
ਕਿੱਥੇ ਹੈ ਗੁਰਦੁਆਰਾ ਸਾਹਿਬ?
ਇੱਧਰ ਹੀ ਗਏ ਰਤਨ ਸਿੰਘ ਜੀ ਮੱਛੀ।
ਰਤਨ ਸਿੰਘ ਚੌਂਕ ਦੇ ਵਿੱਚ।
ਭਾਈ ਜੀਵਨ ਸਿੰਘ ਦੇ ਗੁਰਦੁਆਰਾ
ਅੱਛਾ ਅੱਛਾ, ਚੌਂਕ 'ਚ ਹੀ ਹੈ।
ਹਾਂ, ਰਤਨ ਸਿੰਘ ਚੌਂਕ ਦੇ ਵਿੱਚ ਗੁਰਦੁਆਰਾ ਸਾਹਿਬ ਹੈਗਾ ਹੈਗਾ ਹੈਗਾ।
ਇੱਧਰ ਚੌਂਕ 'ਚ।
ਨਹੀਂ, ਚੌਂਕ ਇੱਧਰ ਵਾ ਨਾ,
ਚੌਂਕ ਕਿੱਧਰ?
ਇੱਧਰ ਰਤਨ ਸਿੰਘ ਦੇ ਚੌਂਕ।
ਹਾਂ, ਰਤਨ ਸਿੰਘ ਚੌਂਕ ਇੱਧਰ ਆ।
ਚੱਲ ਜਿੱਧਰ ਵੀ ਸਹੀ ਚੌਂਕ।
ਹਾਂ, ਕੋਈ ਗੱਲ ਨਹੀਂ, ਤੇ ਆਪਾਂ ਰਤਨ ਸਿੰਘ ਚੌਂਕ ਵਾਲੇ ਗੁਰਦੁਆਰਾ ਸਾਹਿਬ ਕਰਨਾ ਨਾ।
ਹਾਂਜੀ।
ਹਾਂ, ਉੱਥੇ ਕੋਈ ਗੱਲ ਨਹੀਂ, ਠੀਕ ਆ, ਵਧੀਆ ਵਧੀਆ, ਬਹੁਤ ਵਧੀਆ ਹੋ ਗਿਆ।
ਤੇ ਆਉਣਾ ਵੀਰ ਜੀ ਤੁਸੀਂ?
ਹਾਂ, ਅਸੀਂ ਵੇਖੋ ਭੈਣੇ, ਆ ਜਾਓ ਗਾੜੀ, ਆ ਜਾਓ ਤੁਸੀਂ, ਆ ਜਾਓ, ਆ ਜਾਓ ਇੱਥੇ ਆ ਜਾਓ। ਅਸੀਂ ਆਵਾਂਗੇ ਜੇ ਜੇ ਵੇਖੋ ਜੀ, ਕਈ ਕਈ ਵਿਆਹ ਹੁੰਦੇ ਦੂਰ ਦੁਰਾਡੇ ਦੇ, ਹੁਣ ਲਾਗੇ ਬੰਨੇ ਸਾਡੀ ਟੀਮ ਇੱਥੇ ਕੰਮ ਕਰ ਸਕਦੀ ਹੈ, ਹੈ ਨਾ।
ਹਾਂਜੀ। ਹਾਂਜੀ।
ਜੇ ਆਪਾਂ ਸਾਡਾ ਪੋਸੀਬਲ ਹੋਇਆ ਤਾਂ ਅਸੀਂ ਆਵਾਂਗੇ ਜ਼ਰੂਰ।
ਠੀਕ ਵੀਰ।
ਠੀਕ ਹੈ ਮੇਰੀ ਭੈਣ। ਅਤੇ ਇਸ ਭੈਣ ਨੇ ਸੇਵਾ ਲੁੱਟੀ ਹੈ ਸਾਰੀ, ਇਸ ਭੈਣ ਨੇ ਹੀ ਇਹ। ਹਾਂਜੀ, ਇੱਕ ਹੋਰ ਭੈਣ, ਉਹਨਾਂ ਨੇ ਸਾਡਾ ਫੋਨ ਨਹੀਂ ਚੁੱਕਿਆ ਹੁਣ।
ਇੱਕ ਹੋਰ ਭੈਣ ਉਹ ਉਹਨਾਂ ਨੇ ਹੁਣ ਫੋਨ ਨਹੀਂ ਚੁੱਕਿਆ।
ਹਾਂਜੀ।
ਅਤੇ ਇਸ ਭੈਣ ਨੇ ਸਾਰੀ ਸੇਵਾ ਸੇਵਾ ਲੁੱਟੀ ਇਹਨਾਂ ਨੇ। ਕੋਈ ਵੀਡ ਤੁਸੀਂ ਭੈਣੇ ਵੀਡੀਓ ਵੇਖੀ
ਹਾਂਜੀ ਵੀਰ ਜੀ, ਮੇਰੀ ਭੈਣ
ਹਾਂਜੀ।
ਅਤੇ ਤੁਸੀਂ ਵੀ
ਨੇ ਦੇਖੀ ਸੀ ਤੇ ਉਹਨਾਂ ਨੇ ਸਾਨੂੰ ਦੱਸਿਆ ਸੀ।
ਉਹ ਉਹਨਾਂ ਨੇ ਫਿਰ ਨੰਬਰ ਉੱਥੋਂ ਲਾ ਕੇ,
ਇਹਨਾਂ ਦੀ ਭੈਣ ਨੇ ਦੱਸਿਆ ਸੀ ਵੀ ਇਸ ਤਰ੍ਹਾਂ ਉਹ ਕਰਦੇ ਗਰੀਬਾਂ ਦਾ ਵਿਆਹ ਨਹੀਂ ਤੁਹਾਡੇ
ਹਾਂਜੀ।
ਗਰੀਬਾਂ ਦਾ ਨਹੀਂ, ਲੋੜਵੰਦਾਂ ਦਾ, ਗਰੀਬਾਂ ਦਾ ਨਹੀਂ।
ਕੋਲ। ਹਾਂਜੀ। ਤੇ ਫਿਰ ਉਹਨਾਂ ਨੇ ਕਿਹਾ ਵੀ ਅਸੀਂ ਦੱਸਦੇ ਤੁਹਾਨੂੰ, ਉਹ ਉਹ ਆਉਣਗੇ ਤੇ ਫਿਰ ਤੁਹਾਡੀ ਮਦਦ ਕਰਦੇ ਨੇ।
ਅਤੇ ਅਸੀਂ ਆ ਗਏ।
ਹਾਂਜੀ।
ਇਹ ਭਲਾ ਕਿਹਨੇ ਭੇਜਿਆ, ਭਲਾ ਕਿਹਨੇ ਭੇਜਿਆ ਦੱਸੋ?
ਹਾਂਜੀ। ਇਹਨਾਂ ਦੀ ਭੈਣ ਵੱਡੀ।
ਨਹੀਂ, ਬਾਬਾ ਜੀ ਨੇ।
ਸ਼੍ਰੀ ਗੁਰੂ ਰਾਮਦਾਸ ਜੀ ਨੇ ਭੇਜਿਆ, ਬਾਬਾ ਦੀਪ ਸਿੰਘ ਨੇ ਭੇਜਿਆ ਜੀ।
ਹਾਂਜੀ।
ਹੈਂ, ਉਹਨਾਂ ਦੇ ਉਹਨਾਂ ਦੇ ਚਰਨਾਂ ਦੀ ਧੂੜ ਵੀ ਨਹੀਂ ਅਸੀਂ, ਉਹਨਾਂ ਨੇ ਸਾਰਾ ਕੁਝ ਕੀਤਾ ਉਹਨਾਂ ਨੇ। ਠੀਕ ਹੈ ਨਾ, ਚੜ੍ਹਦੀ ਕਲਾ ਹੋ ਗਈ ਆ। ਅਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਭੈਣ ਸੁਮਨ, ਜਿਹਦਾ ਕਿ ਆਨੰਦ ਕਾਰਜ ਪੰਜੀ ਫਰਵਰੀ ਨੂੰ ਹੋਣ ਜਾ ਰਿਹਾ ਵਾ, ਸੂਟ, ਚੂੜਾ, ਕਲੀਰੇ ਜੋ ਵੀ ਤੁਸੀਂ ਵੀਡੀਓ ਦੇ ਵਿੱਚ ਤੁਸੀਂ ਵੇਖਿਆ, ਉਹ ਸਾਰਾ ਕੁਝ ਪੁੱਜਦਾ ਤੁਹਾਡੇ ਸਾਰੇ ਸੰਗਤਾਂ ਦੇ ਪੈਰਾਂ ਪਿੱਛੇ ਹੋ ਗਿਆ। ਅਤੇ ਹੱਥ ਬੰਨ੍ਹ ਕੇ ਬੇਨਤੀ ਕਰਦੇ ਆ, ਵਿਆਹ ਬਹੁਤ ਨੇ, ਵਿਆਹ ਇੰਨੇ ਕੁ ਜ਼ਿਆਦੇ ਆ ਕਿ ਇੱਕ ਦਿਨ ਦੇ ਵਿੱਚ ਦੋ ਦੋ ਤਿੰਨ ਤਿੰਨ ਵਿਆਹ ਨੇ। ਇੱਕ ਵਿਆਹ ਦੇ ਵਿੱਚ ਜਾਂਦੇ ਆ, ਦੂਜੇ ਵਿਆਹ ਵਾਲੇ ਜਿਹੜੇ ਆ ਉਹ ਸਾਡੇ ਨਾਲ ਥੋੜ੍ਹਾ ਜਿਹਾ ਨਾਰਾਜ਼ਗੀ ਜ਼ਾਹਰ ਕਰਦੇ ਆ। ਚਲੋ ਪ੍ਰੇਮ ਕਰਦੇ ਆ, ਜਿਹਦੀ ਸੇਵਾ ਹੋਈ ਹੋਵੇ ਉਹਦੇ ਨਾਲ ਫਿਰ ਹਰ ਕੋਈ ਪ੍ਰੇਮ ਕਰਦਾ ਵਾ। ਅਤੇ ਵੇਖੋ ਜੀ, ਮੈਂ ਤੁਹਾਡੇ ਹੱਥ ਬੰਨ੍ਹ ਕੇ ਤੁਹਾਡੇ ਚਰਨਾਂ ਦੇ ਵਿੱਚ ਬਹਿ ਕੇ ਮੈਂ ਇੱਕ ਬੇਨਤੀ ਕਰਦਾ ਵਾਂ, ਇਸ ਧੀ ਖਾਤਰ ਅਤੇ ਇਸ ਉਹਦੀ ਵੱਡੀ ਭੈਣ ਸਾਡੀ ਧੀ ਖਾਤਰ, ਕਿ ਪੱਚੀ ਫਰਵਰੀ ਨੂੰ ਜਿਹੜਾ ਵਿਆਹ ਹੋਣ ਜਾ ਰਿਹਾ ਵਾ, ਉਹਦੇ ਵਿੱਚ ਸਾਰੀਆਂ ਸੰਗਤਾਂ ਅੱਗੇ ਆਉਣ, ਅੱਗੇ ਆ ਕੇ ਅਤੇ ਭੈਣ ਸੁਮਨ ਦਾ ਵਿਆਹ, ਜਿਸ ਤਰ੍ਹਾਂ ਤੁਸੀਂ ਭੈਣ ਰਾਜਵੀਰ ਦਾ, ਭੈਣ ਪਿੰਕੀ ਦਾ, ਸਭ ਤੋਂ ਵੱਡੀ ਗੱਲ ਭੈਣ ਪਿੰਕੀ ਦਾ ਵਿਆਹ, ਅਤੇ ਹੋਰ ਵੀ ਜਿਹੜੀਆਂ ਭੈਣਾਂ ਦੇ ਮੈਨੂੰ ਨਾਮ ਨਹੀਂ ਯਾਦ ਰਹਿੰਦੇ, ਜਿਨ੍ਹਾਂ ਭੈਣਾਂ ਦੇ ਵਿਆਹ ਤੁਸੀਂ ਇਸ ਵੀਡੀਓ ਰਾਹੀਂ ਵੇਖਦੇ ਜੇ, ਸਾਡੇ ਚੈਨਲ ਰਾਹੀਂ ਵੇਖਦੇ ਜੇ, ਅਤੇ ਉਹਨਾਂ ਦੇ ਵਿਆਹਾਂ ਦੇ ਵਿੱਚ ਜਿਸ ਤਰ੍ਹਾਂ ਵਿਆਹ ਕੀਤੇ ਆ, ਉਸੇ ਤਰੀਕੇ ਨਾਲ ਭੈਣ ਸੁਮਨ ਦਾ ਵਿਆਹ ਅਸੀਂ ਕਰ ਜਾਈਏ ਸਾਰੇ ਜਣੇ ਰਲ ਮਿਲ ਕੇ।
ਪਿੰਕੀ।
ਅਤੇ ਇੰਨੀਆਂ ਕੁ ਬੇਨਤੀਆਂ ਮੇਰੀਆਂ ਪ੍ਰਵਾਨ ਜ਼ਰੂਰ ਕਰਿਓ, ਤਾਂ ਜੋ ਤਾਂ ਜੋ ਐਸ ਆਹ ਜਿਹੜੀ ਭੈਣ ਦਾ ਜਿਹੜਾ ਰੋਣਾ ਤੁਸੀਂ ਵੇਖਿਆ ਨਾ, ਮੈਂ ਸਪੀਚਲੈਸ ਹੋ ਗਿਆ ਸੀ ਕਿ ਮੇਰੇ ਕੋਲ ਮੈਂ ਉਹਨੂੰ ਮੈਂ ਉਹਨੂੰ ਕਵਾਂ ਕੀ ਉਹਨੂੰ, ਕਿ ਮੈਂ ਉਹਨੂੰ ਗਲ ਦੇ ਵਿੱਚ ਲੈ ਨਹੀਂ ਸਕਦਾ, ਮੈਂ ਉਹਨੂੰ ਕੀ ਨਾਂ ਦਾ ਵੱਧ ਤੋਂ ਵੱਧ ਦਿਲਾਸਾ ਦੇ ਸਕਦਾ ਵਾਂ। ਅਤੇ ਤੁਸੀਂ ਸਾਰੇ ਜਾਣੇ ਇਸ ਭੈਣ ਦੇ ਹੰਝੂਆਂ ਦਾ ਮੁੱਲ ਤੁਸੀਂ ਤੁਸੀਂ ਸਾਰੇ ਜਾਣਿਆਂ ਨੇ ਪਾਉਣਾ। ਇੱਕ ਇੱਕ ਛੋਟੀ ਭੈਣ ਦੇ ਲਈ ਵੱਡੀ ਭੈਣ ਜਿਹੜੀ ਮਾਂ ਵਾਂਗੂ, ਨਾ ਮਾਂ ਵਾ ਨਾ ਬਾਪ ਵਾ, ਅਤੇ ਘਰ ਦੇ ਵਿੱਚ ਆਪਣੇ ਭੈਣ ਦੇ ਸਹੁਰਿਆਂ ਘਰ ਰਹਿੰਦੀ ਹੈ।
ਤੇ ਉੱਥੇ ਰਹਿਣਾ ਬਹੁਤ ਜ਼ਿਆਦਾ ਔਖਾ ਹੁੰਦਾ। ਇਹ ਤੁਸੀਂ ਆਪਣੇ ਉੱਤੇ ਟਿਕਾ ਕੇ ਵੇਖਿਓ, ਮੈਂ ਆਪਣੇ ਉੱਤੇ ਟਿਕਾ ਕੇ ਵੇਖਣਾ ਵਾ। ਤੇ
ਬਾਕੀ ਗੱਲ ਵੇਖੋ ਕਿ ਮਾਂ ਪਿਓ ਸਿਰ ਤੇ ਨਹੀਂ ਆ, ਭੈਣ ਦੇ ਘਰ ਆ ਗਈ ਤੇ ਭੈਣ ਦੇ ਘਰ ਕਮਾਈ ਦਾ ਸਾਧਨ ਉਹਨਾਂ ਦੇ ਹਸਬੈਂਡ ਨਹੀਂ ਹੈਗੇ। ਜਿਨ੍ਹਾਂ ਜਿਨ੍ਹਾਂ ਦੀ ਕਮਾਈ ਆਉਣੀ ਆ ਤੇ ਉਹਨਾਂ ਦੇ ਕਮਾਈ ਦੇ ਸਿਰ ਤੇ ਲਾ ਲਓ ਕਿ ਪ੍ਰਸ਼ਾਦਾ ਚੱਲਣਾ। ਉਹਨਾਂ ਦੇ ਵੀ ਦੋ ਬੱਚੇ ਆ, ਮਦਰ ਆ ਉਹਨਾਂ ਦੇ, ਵਾਈਫ ਆ ਉਹਨਾਂ ਦੀ, ਜਿਹੜਾ ਵੀਰ ਨਹੀਂ ਹੈ ਇਸ ਦੁਨੀਆ ਤੇ। ਤੇ ਘਰ ਦੇ ਹਾਲਾਤ ਤੁਸੀਂ ਵੇਖ ਹੀ ਸਕਦੇ ਹੋ, ਉੱਪਰ ਛੱਤ ਦੇਖੋ, ਕਾਨਿਆਂ ਦੀ ਛੱਤ ਜਿਹਨੂੰ ਕਹਿੰਦੇ ਆਪਾਂ, ਕਾਨਿਆਂ ਵਾਲੀ ਛੱਤ ਹੈ।
ਬਾਥਰੂਮ ਬਾਥਰੂਮ ਤੁਸੀਂ ਵੇਖਿਓ ਇੱਕ ਮਿੰਟ ਕਿ ਇੱਕ ਕਮਰਾ ਵਾ, ਇੱਕ ਕਮਰੇ ਦੇ ਵਿੱਚ ਇੱਥੇ ਇਸ਼ਨਾਨ ਭੈਣੇ, ਇਸ਼ਨਾਨ ਪਾਣੀ ਵੀ ਇੱਥੇ ਹੁੰਦਾ, ਇਸ਼ਨਾਨ ਪਾ ਇਸ਼ਨਾਨ ਪਾਣੀ ਵੀ ਇੱਥੇ, ਸਟੂਲ ਪਾਸ ਵੀ ਇੱਥੇ। ਤੇ ਭੈਣੇ ਰਸੋਈ ਕਿੱਥੇ ਆ?
ਰਸੋਈ ਆਜ ਵੀਰ ਜੀ।
ਅੱਛਾ, ਰਸੋਈ ਇੱਕੋ ਕਮਰੇ ਦੇ ਵਿੱਚ, ਉਹ ਕੀ ਹੈਗਾ ਪਿਛਲਾ ਪਾਸਾ?
ਉਹ ਦੂਸਰਿਆਂ ਦਾ ਕਮਰਾ ਵਾ।
ਉਹ ਉਹਦੀ ਦਰਾਣੀ ਦਾ ਕਮਰਾ ਛੋਟੀ ਦਾ।
ਅੱਛਾ, ਤੁਹਾਡਾ ਕਮਰਾ ਇਹ ਉਹ ਇਧਰੋਂ ਲੰਘ ਕੇ ਜਾਂਦੇ ਹੋ ਵੀ?
ਸਾਡਾ ਇਹੋ ਹੀ। ਹਾਂਜੀ।
ਅੱਛਾ, ਤੁਹਾਡੇ ਕਮਰੇ ਦੇ ਵਿੱਚੋਂ ਲਾਂਘਾ ਵਾ, ਉਧਰੋਂ ਲੰਘ ਕੇ ਉਧਰ ਕਿੰਨੇ ਜਣੇ ਰਹਿੰਦੇ?
ਹਾਂ। ਉਧਰ ਤੋਂ ਜੀ ਜੇ।
ਦੋ ਜੀ ਰਹਿੰਦੇ ਆ।
ਹਾਂਜੀ।
ਬੱਚੇ ਨੇ
ਤੇ ਤੁਹਾਡਾ ਕਮਰਾ ਤੁਸੀਂ ਇੱਕ, ਤੁਸੀਂ ਆ ਦੋ ਬੱਚੇ, ਦੋ ਇਹ ਭੈਣਾਂ ਤੇ ਇੱਕ ਵੀਰ, ਇਹ ਸਾਰੇ ਜਣੇ ਇੱਥੇ ਰਹਿੰਦੇ।
ਹਾਂਜੀ। ਹਾਂਜੀ।
ਤੇ ਭੈਣੇ ਸੌਂਦੇ ਕਿਸ ਤਰ੍ਹਾਂ ਜੇ ਫਿਰ?
ਹਾਂਜੀ। ਇਸ ਤਰ੍ਹਾਂ ਹੀ।
ਨਹੀਂ, ਜਿਸ ਤਰ੍ਹਾਂ ਇੱਕ ਬੈੱਡ ਵਾ, ਇੱਥੇ ਕੋਈ ਜਗ੍ਹਾ ਵੀ ਨਹੀਂ ਕਿਤੇ।
ਮੰਜਾ ਫੋਲਡਿੰਗ।
ਅੱਛਾ, ਇਹ ਇੱਥੇ ਡਾਲਣ ਦੇ।
ਹਾਂਜੀ।
ਤੇ ਜੇ ਉਹਨਾਂ ਨੂੰ ਵਾਸ਼ਰੂਮ ਵਗੈਰਾ ਰਾਤ ਨੂੰ ਉੱਠਣਾ ਹੁਣ,
ਨਹੀਂ, ਉਹ ਨਹੀਂ।
ਆਵਾਜ਼ ਦੇ ਦਿੰਦੇ ਆ।
ਆਵਾਜ਼ ਦੇ ਦਿੰਦੇ, ਇੱਥੇ ਮੰਜਾ ਡੱਠਾ ਹੁੰਦਾ ਨਾ,
ਹਾਂਜੀ।
ਹਾਂਜੀ।
ਹੈ ਨਾ, ਲਾਗੋਂ ਲੰਘਣਾ ਔਖਾ ਵਾ, ਜਿੰਨਾ ਕਿ ਮੇਰੇ ਹਿਸਾਬ ਨਾਲ ਮੰਜੇ ਦੀ ਜਗ੍ਹਾ ਉਹਨੇ ਬੜਾ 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 ਔਖਾ।
ਜੋ ਬਾਬਾ ਜੀ ਨੂੰ ਮਨਜ਼ੂਰ ਆ ਉਹ।
ਤੇ ਉੱਤੋਂ ਉੱਤੇ ਆਹ ਛੱਤ ਵਾ, ਇਹਦੇ ਉੱਤੇ ਇਹਦੇ ਉੱਤੇ ਘਰ ਵਾ ਕਿਸੇ ਦਾ?
ਹਾਂਜੀ, ਇਹਦੀ ਜਠਾਣੀ ਦਾ ਜੀ।
ਇਹਦੇ ਤੇ ਤੁਹਾਡੀ ਜੀ
ਇੱਕ ਉੱਪਰ, ਮਤਲਬ ਕਿ ਇਹ ਤਿੰਨ ਮੁੰਡਿਆਂ ਦਾ ਘਰ ਆ।
ਇੱਕ ਕਮਰੇ ਦੇ ਵਿੱਚ ਤਿੰਨ ਜਣੇ ਰਹਿੰਦੇ, ਤਿੰਨ ਪਰਿਵਾਰ ਰਹਿੰਦੇ ਆ।
ਹਾਂਜੀ।
ਤੇ ਉਹ ਪਰਿਵਾਰ ਸੁੱਖ ਨਾਲ ਹੈਗੇ ਵੀ ਮਹਾਰਾਜ ਦੀ ਕਿਰਪਾ ਕਿ ਤੁਸੀਂ ਇਹ ਫਿਰ ਵੀ ਤੁਹਾਡੇ ਬੜੇ ਅਸ਼ਕੇ ਆ ਕਿ ਤੁਸੀਂ ਆਪਣੇ ਆਪਣੀ ਨੂੰਹ ਦੇ ਗਾਂ ਭੈਣ ਤੇ ਉਹਦੇ ਭਰਾ ਨੂੰ ਕੀ ਨਾਂ ਦਾ ਨਾਲ ਸਾਂਭ ਰਹੇ ਜੀ।
ਹਾਂਜੀ। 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 ਹਾਂਜੀ।
ਤੁਹਾਡਾ ਬੜੇ ਅਸ਼ਕੇ, ਤੁਹਾਡੇ ਅਸੀਂ ਬੜਾ ਧੰਨਵਾਦ ਕਰਦੇ।
ਹਾਂਜੀ।
ਨਹੀਂ ਤੇ ਅੱਜ ਕੱਲ੍ਹ ਕਿਸੇ ਨੂੰ ਕੋਈ ਜਰਦਾ ਹੀ ਨਹੀਂ ਕਿਸੇ ਨੂੰ।
ਹਾਂਜੀ। ਤੇ ਕੀ ਕਰੀਏ ਹੁਣ, ਉਹਨਾਂ ਨੂੰ ਵਿਚਾਰਿਆਂ ਨੂੰ, ਬੱਚਿਆਂ ਨੂੰ ਕਿੱਥੇ ਧੱਕਾ ਦੇ ਦਈਏ।
ਤੁਹਾਡਾ ਆਏ ਕਿਆ ਬਾਤ ਹੈ, ਕਿਆ ਬਾਤ ਹੈ, ਕਿਆ ਬਾਤ। ਤੁਹਾਡਾ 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 ਬੜਾ ਧੰਨਵਾਦ, ਤੁਹਾਡਾ ਬੜਾ ਧੰਨਵਾਦ, ਹੈ ਨਾ।
ਕੋਈ ਕੀ।
ਚਲੋ ਮਹਾਰਾਜ ਤੁਹਾਨੂੰ ਤੁਹਾਨੂੰ ਨਾ ਤੰਦਰੁਸਤੀ ਬਖਸ਼ੇ ਤੁਹਾਨੂੰ, ਹੈ ਨਾ।
ਚੁੱਪ ਕਰੋ ਮੇਰੀ ਭੈਣ, ਚੁੱਪ ਕਰੋ ਹੁਣ, ਥੋੜਾ ਹੌਸਲਾ ਕਰੋ।
ਤੇ ਕਾਨੇ ਵਾਲੀ ਛੱਤ ਦੇ ਥੱਲੇ ਇੱਕ ਕਮਰੇ ਦੇ ਵਿੱਚ ਮੇਰੇ ਹਿਸਾਬ ਨਾਲ ਦਸ ਬਾਈ ਦਸ ਦਾ ਵੀ ਕਮਰਾ ਨਹੀਂ ਹੈਗਾ। ਉਸ ਉਹਦੇ ਵਿੱਚ ਇਹ ਸੱਤ ਅੱਠ ਜੀ ਜਿਹੜੇ ਇੱਕੋ ਕਮਰੇ ਦੇ ਵਿੱਚ, ਨਾਲ ਹੀ ਰਸੋਈ ਦਾ ਵੇਖੋ ਇੱਕ ਕਾਊਂਟਰ ਲਾਇਆ, ਪੁੱਤ ਇੱਕ ਮਿੰਟ, ਰਸੋਈ ਦਾ ਕਾਊਂਟਰ ਲਾਇਆ, ਉਹਦੇ ਉੱਤੇ ਕੂਕਰ ਕੂਕਰ ਧਰਿਆ ਤੇ ਇਸੇ ਤਰੀਕੇ ਨਾਲ ਆਪਣਾ ਘਰ ਦਾ ਗੁਜ਼ਾਰਾ ਕਰਦੇ ਆ। ਮੈਨੂੰ ਨਹੀਂ ਪਤਾ ਕਿ ਘਰ ਦਾ ਗੁਜ਼ਾਰਾ ਕਿਸ ਤਰ੍ਹਾਂ ਕਰਦੇ ਹੋਣਗੇ ਇੱਕ ਕਮਰੇ ਦੇ ਵਿੱਚ। ਗਰਮੀਆਂ ਦੇ ਵਿੱਚ ਮਾਤਾ ਜੀ ਕਿੰਨਾ ਕੁ ਔਖਾ ਹੁੰਦਾ ਇੱਥੇ?
ਹਾਂਜੀ।
ਗਰਮੀਆਂ 'ਚ ਕੀ ਕੀ ਕਿਸ ਤਰ੍ਹਾਂ ਸੌਂਦੇ ਫਿਰ? ਕੋਠੇ ਸੌਂਦੇ, ਕਿੱਥੇ ਸੌਂਦੇ
ਮੈਨੂੰ ਉੱਚੀ ਸੁਣਦਾ ਜੀ।
ਗਰਮੀਆਂ ਦੇ ਵਿੱਚ?
ਤੁਸੀਂ ਲਾ ਲਓ।
ਕੋਠੇ ਸੋ ਜੀਦਾ, ਕਦੀ ਥੱਲੇ ਸੋ,
ਇਸ ਤਰ੍ਹਾਂ ਹੀ।
ਕੋਠੇ ਸੌ ਜਾਂਦਾ ਥੱਲੇ।
ਹਾਂਜੀ।
ਹਾਂਜੀ।
ਪੱਖੇ ਥੱਲੇ।
ਓਏ ਨਾਸਾਂ 'ਚ ਉਂਗਲ ਨਹੀਂ ਮਾਰੀ ਦੀ ਹੁੰਦੀ। ਐ ਓਏ, ਇਹ ਨੱਕ 'ਚ ਉਂਗਲ ਥੋੜੀ ਮਾਰੀ ਦੀ ਆ। ਮੈਂ ਤਾਂ ਲੱਭਣੀ ਦੀ ਆ ਗੱਲ ਕਿ ਕੋਈ ਗੱਲ ਇਹੋ ਜਿਹੀ ਕਰਾਂ ਕਿ ਸਾਰੇ ਚਿਹਰਿਆਂ ਦੇ ਉੱਤੇ ਮੁਸਕਾਨ ਆ ਜੇ। ਆ ਗਈ ਕਿ ਨਹੀਂ ਮੁਸਕਾਨ? ਆ ਬੱਚੇ ਦੇ ਸਾਰੇ ਕਾਰਨਾਮੇ।
ਬੱਚਿਆਂ ਨੂੰ ਬੱਚਿਆਂ ਬੱਚੇ ਬੱਚੇ
ਅੱਗੇ ਤੋਂ ਮਾਰਨੀ ਦੱਸ, ਅੱਗੇ ਤੋਂ ਮਾਰਨੀ
ਨੱਕ 'ਚ ਉਂਗਲ ਮਾਰਨੀ ਦੁਬਾਰਾ?
ਨਹੀਂ? ਮਾਰਨੀ ਨਾ।
ਬਸ।
ਤੇਰਾ ਨਾਂ ਕੀ ਹੈ ਤੇਰਾ?
ਮਾਨਵ।
ਮਾਨਵ। ਤੇ ਮਾਨਵ ਫਿਰ ਪੂਰਾ ਚੜ੍ਹਦੀ ਕਲਾ ਹੈ, ਪੂਰੀ ਚੜ੍ਹਦੀ ਕਲਾ।
ਮਾਣ
ਉਹਦਾ ਉਹਦਾ ਕੀ ਨਾਮ ਹੈ?
ਹਾਂਜੀ।
ਮੇਰਾ ਨਾਮ ਖੁਸ਼ੀ।
ਤੇਰਾ ਨਾਂ ਖੁਸ਼ੀ ਆ? ਕਿਹੜੀ ਖੁਸ਼ੀ ਆ? ਹੈਂ? ਤੇ ਇਹਦਾ ਇਹਦਾ ਵੀ ਨਾ ਸੱਚ ਮੇਰੀ ਇੱਕ ਹੋਰ ਗੱਲ ਸੁਣਿਓ, ਇਹ ਇਹਦੇ ਨਾਲ ਇਹਦਾ ਵੀ ਵਿਆਹ ਕਰ ਦੇਣਾ ਆਪਾਂ, ਠੀਕ ਹੈ ਨਾ?
ਹਾਂ ਠੀਕ ਹੈ, ਕਰ ਦਈਏ।
ਨਹੀਂ ਕਰ ਦੇਣਾ ਇਹਦਾ ਪੱਕਾ। ਉਰੇ ਆ, ਮੇਰੀ ਗੱਲ, ਚੂੜੇ ਤੇ ਨਾਪ ਲੈ ਲਈਏ ਹੁਣੇ ਹੁਣੇ। ਉਰੇ ਆ, ਉਰੇ ਆ, ਉਰੇ ਉਰੇ ਤੇ ਆ, ਉਰੇ ਇੱਥੇ ਆ।
ਲਹਿੰਗਾ ਵੀ ਲਿਆਉਣਾ ਪੈਣਾ ਨਾ।
ਗੱਲ ਸੁਣੋ।
ਲਹਿੰਗਾ, ਲਹਿੰਗਾ ਕਿ ਲਹਿੰਦਾ?
ਨਹੀਂ, ਉਹ ਸਹੀ ਬੋਲਦੀ ਹੈ।
ਨਹੀਂ, ਲਹਿੰਗਾ।
ਲਹਿੰਗਾ ਕਿਹੜੇ ਰੰਗ ਦਾ?
ਵਿਆਹ ਤੇ ਕਿਹੜੇ ਰੰਗ ਦਾ ਪਾਉਣਾ ਦੱਸ ਨਾ।
ਨਹੀਂ ਆਪ ਚੁੱਪ ਖਾਈ ਮੈਨੂੰ। ਲੈ ਲੈ ਆਈਏ ਚੂੜਾ ਫਿਰ। ਨਹੀਂ ਚੂੜਾ ਲੈ ਆਉਂਦੇ, ਇੱਕ ਚੂੜਾ ਵੀ ਲੈ ਆਉਂਦੇ, ਇੱਕ ਲਹਿੰਗਾ ਵੀ ਲੈ ਆਉਂਦੇ ਆ, ਤੇ ਇੱਕ ਛੋਟਾ ਜਿਹਾ ਫਿਰ ਇੱਕ ਉਹ ਵੀ ਲਾ ਆ ਜਾਊਗਾ ਨਾ ਨਾਲ, ਪ੍ਰਾਹੁਣਾ ਵੀ ਆਉਣਾ ਨਾ।
ਪ੍ਰਾਹੁਣਾ ਵੀ ਆਉਣਾ ਨਾ।
ਨਹੀਂ, ਅਜੇ ਮੈਂ ਵੱਡੀ ਹੋਣਾ ਹੈ, ਪਲੱਸ ਟੂ ਕਰਨੀ।
ਅਜੇ ਵੱਡੀ ਹੋਣਾ ਅਜੇ ਹੈ
ਆਂਦਾ ਮੇਰੇ ਪਾਪਾ ਕਹਿੰਦੇ ਪੜ੍ਹ ਲਿਖ ਕੇ ਬੜਾ ਅਮੀਰ ਬਣੂਗਾ।
ਪੁੱਤ, ਨਾਲ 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 ਪੜ੍ਹਾਈ ਵੀ ਹੋ ਜੂ ਫਿਰ।
ਆਪੇ ਪੜ੍ਹਾ ਲੈਣਗੇ ਸਹੁਰੇ।
ਨਹੀਂ।
ਸੀਰੀਅਸ ਲੱਗਣ ਦੇ ਸੱਚੀ ਘਰੇ ਕਰ ਦੇਣਾ।
ਹੈਂ ਕਰਦੀ ਭੈਣ ਦਾ ਵਿਆਹ? ਤੂੰ ਲੜਦਾ ਨਾ ਭੈਣ ਨਾਲ? ਲੜਦਾ ਨਾ?
ਆਂਦਾ
ਲੜਦਾ ਵਾ ਇਹ।
ਭੇਜ ਦਈਏ ਫਿਰ?
ਇਹ ਕੁੱਟ ਦਿੰਦਾ ਉਹਨੂੰ, ਇਹ ਇਹ ਛੋਟਾ, ਉਹ ਵੱਡੀ ਹੈ।
ਨਹੀਂ ਫਿਰ ਇੱਕ ਮਿੰਟ, ਇੱਕ ਮਿੰਟ ਠਹਿਰੋ ਤੁਸੀਂ, ਮੈਨੂੰ ਉਹਨੂੰ ਗੱਲ ਕਰ ਹੀ ਲੈਣ ਦਿਓ ਹੁਣ। ਇਹਨੂੰ ਵਿਆਹ ਕੇ ਸਹੁਰੇ ਘਰ ਭੇਜ ਦਈਏ? ਤੂੰ ਲੜਦਾ ਨਾ, ਭੇਜ ਦਈਏ? ਦੱਸ।
ਵਿਆਹ ਕਰਦੀ ਹੈ ਤਾਂ ਵਿਆਹ ਕਰਦੀ ਦੀਦੀ ਦਾ ਕਰ ਦੋ।
ਆ ਆਲੇ ਕਰ ਦੋ। ਉਹ ਤਾਂ ਨੇ ਝੱਲਣਾ ਪੈਣਾ ਜੇ, ਅਰੇ ਝੱਲਣਾ ਪੈਣਾ ਜੇ। ਬਾਅਦ ਵਿੱਚ ਐ ਅੱਖਾਂ ਦੇ ਵਿੱਚ ਘਸੁੰਨ ਰੱਖ ਕੇ ਨਾ ਰੋਏਗਾ ਮੇਰੇ ਵਾਂਗੂ। ਚਲੋ ਭੈਣੇ, ਖੁਸ਼ ਰਹਿਣਾ।
ਚਲੋ ਜਾਈਏ ਹੁਣ ਆਪਾਂ। ਨਹੀਂ, ਚਾਹ ਨਹੀਂ ਪੀਣੀ, ਅਸੀਂ ਪ੍ਰਸ਼ਾਦਾ ਛਕ ਕੇ ਆਏ ਆ।
ਚਾਹ ਪੀਨੇ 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 ਚਾਹ ਪੀਨੇ। ਇੱਕ ਮਿੰਟ ਠਹਿਰੋ, ਬੈਠੋ ਨਾ ਹਲੇ, ਬੈਠੋ ਬੈਠੋ ਬੈਠੋ।
ਬਹਿ ਜਾਓ, ਬਹਿ ਜਾਓ, ਬਹਿ ਜਾਓ, ਬਹਿ ਜਾਓ, ਬਹਿ ਜਾਓ। ਆ ਬੰਦ ਕਰ ਦਿਓ।
ਲਓ ਜੀ, ਤੇ ਸਾਰੇ ਸੰਗਤਾਂ ਨੂੰ ਬੇਨਤੀ ਆ, ਹਾਸੀਆਂ ਖੇਡੀਆਂ ਇੱਕ ਪਾਸੇ, ਉਹ ਇੱਕ ਫਿਲਮ ਦਾ ਪਾਰਟ ਹੁੰਦਾ ਹੈ ਨਾ, ਕਿ ਉਹ ਇਹਨਾਂ ਐਸੇ ਐਸੇ ਜਿਹੜੇ ਚਿਹਰਿਆਂ ਦੇ ਉੱਤੇ ਥੋੜ੍ਹੀ ਬਹੁਤੀ ਮੁਸਕਰਾਹਟ ਲਿਆਉਣ ਦੇ ਲਈ ਸਾਡਾ ਥੋੜ੍ਹਾ ਜਿਹਾ ਫਰਜ਼ ਬਣਦਾ ਵਾ ਕਿ ਇਹਨਾਂ ਨੂੰ ਸਹੀ ਤਰੀਕੇ ਦੇ ਨਾਲ ਇੱਥੋਂ ਕਰਕੇ ਤੇ ਆਪਾਂ ਹੱਸਦੇ ਵਸਦੇ ਆਪਣੇ ਘਰ ਕੀ ਨਾਂ ਦਾ ਪਹੁੰਚ ਜਾਈਏ। ਇਹ ਵੀ ਆਪਣੇ ਹ- ਘਰ ਦੇ ਵਿੱਚ ਹੱਸਦੇ ਵਸਦੇ ਰਹਿਣ। ਤੇ ਸੇਵਾਵਾਂ ਬਹੁਤ ਨੇ, ਸਾਰੀਆਂ ਸੇਵਾਵਾਂ ਦਾ ਤੁਸੀਂ ਬਹੁਤ ਜ਼ਿਆਦਾ ਸਾਥ ਦਿੰਦੇ ਜੇ। ਇਸ ਪਰਿਵਾਰ ਦਾ ਖਾਸ ਕਰ ਧਿਆਨ ਰੱਖਿਓ। ਜੇ ਤੁਸੀਂ ਮੇਰੇ ਨਾਲ ਪਿਆਰ ਕਰਦੇ ਜੇ ਨਾ, ਇਸ ਪਰਿਵਾਰ ਦਾ ਖਾਸ ਕਰ ਤੁਸੀਂ ਧਿਆਨ ਰੱਖਿਓ, ਐਸ ਮੇਰੀ ਧੀ ਦਾ।
ਸੁਮਨ ਭੈਣ ਦਾ ਵਿਆਹ ਅਸੀਂ ਪੰਜੀ ਤਰੀਕ ਨੂੰ ਤੁਹਾਡੇ ਸਾਹਮਣੇ ਲੈ ਕੇ ਆਉਣਾ ਵਾ, ਅਤੇ ਤੁਸੀਂ ਕਿਸ ਤਰ੍ਹਾਂ ਦਾ ਹੋਏਗਾ ਉਹ ਤੁਹਾਨੂੰ ਸਾਰਿਆਂ ਨੂੰ ਪਤਾ ਵਾ। ਅੰਦਾਜ਼ਾ ਤੁਸੀਂ ਹੁਣ ਤੋਂ ਹੀ ਆਪਣੇ ਅੰਦਰ ਆਈਡੀਆਸ ਲਿਆਉਣੇ ਸ਼ੁਰੂ ਕਰ ਦਿਓ ਕਿ ਇਸ ਤਰੀਕੇ ਦਾ ਵਿਆਹ ਸੁਮਨ ਦਾ ਹੋਏਗਾ, ਆਹ ਤਰੀਕੇ ਨਾਲ ਕਰਾਂਗੇ। ਕਮੈਂਟ ਜ਼ਰੂਰ ਦੱਸ ਕੇ ਕਮੈਂਟ ਜ਼ਰੂਰ ਕਰਿਓ ਕਿ ਇਹ ਮੇਰੀ ਭੈਣ, ਮੇਰੀ ਧੀ ਜਿਹੜੀ ਸੁਮਨ ਵਾ, ਉਹਦਾ ਵਿਆਹ ਕਿਸ ਤਰ੍ਹਾਂ ਦਾ ਹੋਣਾ ਚਾਹੀਦਾ। ਠੀਕ ਹੈ ਜੀ, ਅਤੇ ਇੱਥੋਂ ਦਿਓ ਮੈਨੂੰ ਇਜਾਜ਼ਤ। ਤੁਹਾਡਾ ਸਾਰਿਆਂ ਦਾ ਧੰਨਵਾਦ ਹੈ। ਵੀਡੀਓ ਤੁਸੀਂ ਬਹੁਤ ਪਿਆਰ, ਬਹੁਤ ਜ਼ਿਆਦਾ ਪਿਆਰ ਦਿੰਦੇ ਜੀ, ਅਤੇ ਅਗਲੀ ਵੀਡੀਓ ਦੇ ਵਿੱਚ ਅਗਲੇ ਸੇਵਾ ਦੇ ਪਲਾਂ ਦੇ ਨਾਲ ਤੁਹਾਡੇ ਨਾਲ ਸਾਹਮਣੇ ਆਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਜਾਈਏ ਜੀ ਆਪਾਂ ਫਿਰ
ਨਹੀਂ, ਉਹ ਗੱਲ ਕਰ ਲਓ ਨਾ ਫਿਰ ਬਰਾਤ ਵੱਲੋਂ।
ਬਰਾਤ ਦੱਸੋ।
ਬਰਾਤ ਤੁਸੀਂ ਮੇਰੀ ਗੱਲ ਸੁਣੋ, ਕੋਸ਼ਿਸ਼ ਕਰੋ, ਵੇਖੋ ਜਦੋਂ ਸਾਥ ਦੇਣ ਲਈ ਆਪਣੇ ਕੋਲ ਕੋਈ ਨਹੀਂ ਹੈ ਤੇ ਫਿਰ ਹਨਾ ਇੰਨੀ ਬਰਾਤ ਜਾਂ ਇੰਨੇ ਰਿਸ਼ਤੇਦਾਰ ਇਕੱਠੇ ਕਰਨੇ ਬਣਦੇ ਹੀ ਨਹੀਂ ਹੈ, ਹਨਾ।
ਤੁਸੀਂ ਇੱਦਾਂ ਕਰੋ, ਵੱਧ ਤੋਂ ਵੱਧ ਜੇ ਬਰਾਤੀ ਆਉਣ ਨਾ ਪੰਦਰਾਂ ਤੋਂ ਵੀਹ ਜਣੇ, ਠੀਕ ਹੈ, ਅਤੇ ਪੰਦਰਾਂ ਵੀਹ ਜਣੇ ਤੁਹਾਡੇ ਹੋ ਜਾਣੇ, ਅਤੇ ਤੁਹਾਡੇ ਲਾਗੇ ਹੀ ਆਪਾਂ ਕਰ ਦਾਂਗੇ।
ਜਿਹੜਾ ਗੁਰਦੁਆਰਾ ਸਾਹਿਬ ਤੁਸੀਂ ਕਹਿੰਦੇ ਜੋ,
ਜਿਹੜਾ ਗੁਰਦੁਆਰਾ ਸਾਹਿਬ ਕਹਿੰਦੇ ਆ ਨਾ, ਉਹਦੇ ਵਿੱਚ ਹੀ ਪ੍ਰਸ਼ਾਦਾ ਪਾਣੀ, ਵਿੱਚੇ ਚਾਹ ਪਾਣੀ, ਉੱਥੇ ਲਾਵਾਂ ਫੇਰੇ ਹੋ ਜਾਣੇ, ਅਤੇ ਉੱਥੋਂ ਹੀ ਇਹ ਕੀ ਨਾਂ ਦਾ ਇਸ ਧੀ ਧਿਆਣੀ ਨੂੰ ਰੁਖਸਤ ਕਰ ਦਾਂਗੇ। ਇਸ ਤਰ੍ਹਾਂ ਕਰ ਦਈਏ, ਹੈ ਨਾ। ਤੁਸੀਂ ਤੁਸੀਂ ਉਹਨਾਂ ਨਾਲ ਗੁਰਮਤਾ ਕਰ ਲਓ, ਉਹਨਾਂ ਨਾਲ ਗੱਲ ਕਰ ਲਓ
ਗੱਲ ਕਰ ਲਓ ਸਹੁਰਿਆਂ ਨਾਲ,
ਹਾਂਜੀ।
ਕਿ
ਮੰਨ ਲੈਣਗੇ? ਹੈਂ, ਇਹ ਕੁੜੀ ਨੂੰ ਪੁੱਛਣਾ ਪਏਗਾ।
ਮੰਨ ਲੈਣਗੇ
ਹਾਂਜੀ।
ਗੱਲ ਕਰਕੇ।
ਹਾਂਜੀ।
ਵਿਚੋਲੇ ਤੁਸੀਂ ਹੋ, ਮੰਨ ਲੈਣਗੇ?
ਹਾਂਜੀ। ਹਾਂਜੀ, ਕੋਈ ਨੀ ਮੰਨ ਲੈਣਗੇ, ਸਾਡੇ ਆਪਣੇ ਹੀ ਆ, ਮੇਰੇ ਮਾਸੀ ਸੱਸ ਦਾ ਮੁੰਡਾ ਜੀ।
ਆ ਜਾਓ ਇੱਥੇ। ਬਸ ਉਹਨਾਂ ਨੂੰ। ਅੱਛਾ, ਤੁਸੀਂ ਸਾਗ ਤੁਸੀਂ ਕਰਾਇਆ?
ਹਾਂਜੀ। ਹਾਂਜੀ ਵੀਰ ਜੀ।
ਸਾਗ ਤੁਸੀਂ ਕਰਾਇਆ, ਅਤੇ ਤੁਸੀਂ ਫਿਰ ਇੱਕ ਉਹਨਾਂ ਨੂੰ ਬੇਨਤੀ ਕਰਦੇ ਉਹਨਾਂ ਨੂੰ ਕਿ ਉੱਧਰੋਂ ਵੱਧ ਤੋਂ ਵੱਧ ਪੰਦਰਾਂ ਜਾਂ ਵੀਹ, ਵੀਹ ਤੋਂ ਕੀ ਨਾ ਪੱਚੀ ਨਾ ਹੋਣ, ਠੀਕ ਹੈ।
ਹਾਂਜੀ। ਠੀਕ ਜੀ। ਠੀਕ ਵੀਰ ਜੀ।
ਇੱਧਰੋਂ ਤੁਸੀਂ ਕੀ ਨਾ ਵੀਹ ਪੱਚੀ ਜਣੇ ਤੁਸੀਂ ਹੋ ਜਾਣ, ਹੈ ਨਾ,
ਠੀਕ ਜੀ।
ਤੇ ਪੰਜਾਹ ਕੁ ਜਾਣੇ ਦਾ ਟੋਟਲ।
ਅਤੇ ਚਾਲੀ ਪੰਜਾਹ ਜਣਿਆਂ ਦਾ ਹੀ ਪ੍ਰੋਗਰਾਮ ਤੁਹਾਡਾ ਕਿ ਮਹਾਰਾਜ ਦੀ ਕਿਰਪਾ ਨਾਲ ਜਿਹੜਾ ਤੁਸੀਂ ਵੀ ਆਓ ਅਤੇ ਵਿਆਹ ਕੀ ਨਾ ਇੰਜੋਏ ਕਰੋ ਤੁਸੀਂ, ਅਸੀਂ ਵੀ ਇੰਜੋਏ ਕਰੀਏ, ਹੈਂ।
ਹਾਂਜੀ ਵੀਰ।
ਕੋਸ਼ਿਸ਼ ਕਰੀਏ, ਜੇ ਤੁਸੀਂ ਆਖਿਆ ਤਾਂ ਅਸੀਂ ਵਿਆਹ ਜ਼ਰੂਰ ਆਵਾਂਗੇ। ਅਤੇ ਤੁਸੀਂ ਚਾਹੁੰਦੇ ਅਸੀਂ ਵਿਆਹ ਆਈਏ, ਫਿਰ ਵੀਹ ਵੀਹ ਜਣੇ ਉੱਧਰੋਂ ਅਤੇ ਵੀਹ ਜਣੇ ਇੱਧਰੋਂ, ਠੀਕ ਹੈ ਜੀ। ਡਨ ਹੋ ਗਿਆ ਜੀ, ਲਾ ਦਈਏ ਜੈਕਾਰਾ ਫਿਰ, ਹੈਂ। ਵਧੀਆ। ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕੀ ਫਤਿਹ।
ਤੇ ਪਾਈਏ ਚੱਲੇ।
ਠੀਕ ਹੈ, ਹੋ ਗਿਆ ਸਾਰਾ ਕੁਝ,
ਹਾਂ, ਹੁਣ ਰੋਣਾ
ਹਾਂਜੀ।
ਹੁਣ ਤੇ ਨਹੀਂ ਟੈਨਸ਼ਨ ਲੈਣਾ।
ਨਹੀਂ, ਹੈ ਨਾ, ਹੁਣ
ਨਹੀਂ ਜੀ।
ਤੇ ਤਿਆਰ ਕਿੱਥੋਂ ਹੋਣਾ?
ਖੁਸ਼ੀ ਨਾਲ ਰੋਣਾ ਆਪਾਂ।
ਹਾਂਜੀ।
ਤਿਆਰ ਕਿੱਥੋਂ ਹੋਣਾ?
ਯਾਰ ਨਹੀਂ ਡਿਸਾਈਡ ਕੀਤਾ।
ਨਹੀਂ ਡਿਸਾਈਡ ਕੀਤਾ? ਠੀਕ ਹੈ, ਕੋਈ ਨਹੀਂ, ਕਰਦੇ ਤਿਆਰ ਵੀ
ਹੂੰ ਤਿਆਰ ਤਿਆਰੀ ਦੀ ਵੀ ਆਪਾਂ ਕਰ ਲੈਣੀ,
ਕਰ ਲਾਂਗੇ, ਤਿਆਰ ਕਰ ਦੇਣਗੀਆਂ ਕੁੜੀਆਂ। ਠੀਕ ਹੈ, ਬਸ ਹੁਣ ਤੁਸੀਂ ਕੱਪੜੇ ਸਵਾ ਲੈਣੇ ਆ।
ਠੀਕ ਹੈ ਨਾ। ਇਹਨੂੰ ਇਹਨੂੰ ਵੀ ਤਿਆਰ ਕਰਨਾ ਵਾ, ਹੈਂ।
ਤੇ ਇੱਕ ਭਾਈ ਯਾਰ ਡਰ ਲੱਗਦਾ, ਆਵਾਜ਼ਾਂ ਆਉਂਦੀਆਂ।
ਨਹੀਂ, ਆਹ ਉੱਤੇ ਮਿੱਟੀ ਆ।
ਹਾਂਜੀ ਵੀਰ।
ਉੱਤੇ ਜਦੋਂ ਫਿਰਦੇ ਨਾ ਆਵਾਜ਼ ਆਉਂਦੀ ਆ।
ਨਹੀਂ ਨਹੀਂ, ਇੱਕ ਅੱਛਾ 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 ਅੱਛਾ, ਇੱਕ ਮੈਂ ਕੀ ਆਖਾਂ ਕਿ ਮੈਨੂੰ ਛੱਤ ਵਿੱਚ ਥੋੜ੍ਹੀ ਤਬਦੀਲੀ ਲੱਗਣ ਦੀ ਹੈ ਕਿ ਟੈਲਾਂ ਹੁੰਦੀਆਂ ਵੈਸੇ।
ਕਾਨਿਆਂ ਦੀ ਛੱਤ ਨਾ।
ਹਾਂ,
ਨਹੀਂ, ਟੈਲਾਂ ਲਾਈਆਂ ਨੀ ਨਾ।
ਨਹੀਂ ਨਹੀਂ, ਮਿੱਟੀ ਪਾਈ ਨੀਰੀ ਇਹਨਾਂ ਨੇ।
ਤੇ ਇਹ ਭੈਣੇ ਮੀਂਹ ਜਦੋਂ ਆਉਂਦਾ
ਚੋਂਦਾ ਤੇ ਕਦੀ ਕਿਤੇ ਕਿਤੇ।
ਕਿਤੇ ਕਿਤੇ ਚੋਂਦਾ।
ਹਾਂਜੀ।
ਹਾਂ,
ਪਰਲੀ ਛੱਤ ਜਿਹੜੀ ਉਹ ਉਹ ਲੈਂਟਰ ਵਾਲੀ।
ਹਾਂਜੀ।
ਉਹ ਟਰਾਲੀ ਬੜਾ ਔਖਾ, ਬਹੁਤ ਔਖਾ।
ਚਲੋ।
ਚਲੋ ਮਹਾਰਾਜ ਸੁੱਖ ਰੱਖੇ, ਪਤਾ ਨਹੀਂ ਕੀ ਦਾ ਕੀ ਹੋ ਜੇ। ਠੀਕ ਹੈ ਜੀ, ਚਲੀਏ ਜੀ ਫਿਰ ਆਪਾਂ ਚਲੀਏ।
ਚਲੀ ਚਲੋ, ਟਾਈਮ ਬੜਾ ਹੋ ਗਿਆ।
ਆਪ ਲੈ ਜਾਣਾ ਆਪਾਂ।
ਹਾਂਜੀ, ਸਾਡਾ ਫੜਾ ਦਿਓ ਮੈਨੂੰ।
ਚਲੋ ਠੀਕ, ਇਹਨੂੰ ਨਾ ਪਾ ਦਈਏ। ਚੰਗਾ ਜੀ, ਚੰਗਾ ਜੀ, ਚੰਗਾ ਧੀਏ।
ਤੇਰੇ ਵਾਸਤੇ ਤੇਰੇ ਨਾਪ ਦਾ ਲਿਆਵਾਂਗੇ।
ਤੇ ਸੱਚ ਉਹਦੇ ਪੈਸੇ ਦੇਣੇ ਆ ਤੇ ਹਾਂ, ਜੁੱਤੀ ਹਰ ਵਾਰੀ ਰਹਿ ਜਾਂਦੇ ਆ।
ਹਾਂ, ਜੁੱਤੀ ਦੇ ਪੈਸੇ ਦੇਣੇ। ਨਿਆਣਿਆਂ ਨੂੰ ਪਿਆਰ ਦਿਓ।
ਲਓ ਲਓ ਆਪਾਂ ਤੇ ਜੁੱਤੀ ਦੇ ਪੈਸੇ ਜੀ।
ਜੁੱਤੀ ਲੈ ਲਿਓ। ਦੋਵਾਂ ਦੇ।
ਲਓ ਜੀ।
ਠੀਕ ਹੈ, ਭੈਣ ਨੂੰ ਵੀ ਦਿਓ।
ਇਹ ਗੁੱਡੀਆ ਕੌਣ ਹੈ? ਇਹ ਕੌਣ ਹੈ?
ਨੂਰ।
ਉਹ ਤਾਂ ਮੈਨੂੰ ਪਤਾ ਤੁਸੀਂ ਨੂਰ ਜੇ ਤੁਹਾਡਾ ਨਾਮ ਆ। ਤੁਸੀਂ ਕੀ ਇਹਨਾਂ ਦੇ ਕੀ ਲੱਗਦੇ ਇਹਨਾਂ ਦੇ?
ਮੈਂ ਵੱਡੀ ਸਿਸਟਰ।
ਤੁਸੀਂ ਵੱਡੇ ਸਿਸਟਰ ਜੀ ਇਹਨਾਂ ਦੇ? ਇਹ ਤੇ ਤੁਹਾਡੀ ਗੁੜੀਆ
ਨਹੀਂ ਨਹੀਂ, ਜਠਾਣੀ ਦੀ ਕੁੜੀ।
ਜਠਾਣੀ ਦੇ ਮੁੰਡੇ ਜੀ।
ਜਠਾਣੀ ਦੀ ਗੁੜੀਆ ਵਾ।
ਹਾਂਜੀ, ਜਠਾਣੀ ਦੀ ਕੁੜੀ।
ਭੈਣਾਂ ਹੀ ਲੱਗੀਆਂ ਕਿ ਫਿਰ। ਚਲੋ ਆਪਾਂ ਜਾਈਏ ਜੀ ਫਿਰ। ਚੰਗਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਸੇਵਾ ਬਸ ਤੈਨੂੰ ਮਿਲ ਲਿਆ, ਉਹ ਵੀ ਸੇਵਾ ਹੈ। ਠੀਕ ਹੈ, ਬਾਕੀ ਫੋਨ ਤੇ ਆਪਾਂ ਗੱਲ ਕਰ ਲਾਂਗੇ। ਠੀਕ ਹੈ ਜੀ।
ਆ ਜਾਓ, ਆ ਜਾਓ। ਅੱਛਾ ਪਿੱਛੇ ਰਹਿੰਦੇ ਬੜਾ ਯਾਰ, ਬੜਾ ਔਖੇ ਰਹਿੰਦੇ ਜੀ ਤੁਸੀਂ।
ਹਾਂਜੀ ਆ।
ਉਹ ਪਿੱਛੇ ਰਹਿੰਦੇ ਜੀ ਤੁਸੀਂ ਹੈਂ?
ਹਾਂਜੀ।
ਕਿਸ ਤਰ੍ਹਾਂ ਫਿਰ ਇੱਧਰੋਂ ਇਹ ਇਹ ਇੱਧਰੋਂ ਲੰਘ ਕੇ ਜਾਂਦੇ ਜੀ ਫਿਰ?
ਹਾਂਜੀ, ਇੱਥੇ।
ਇੱਥੋਂ ਲੰਘ ਕੇ ਜਾਂਦੇ। ਫਿਰ ਜਦੋਂ ਰਾਤ ਨੂੰ ਤੁਸੀਂ ਵਾਸ਼ਰੂਮ ਜਾਂਦੇ ਜੇ ਤੇ ਅੱਗੇ ਮੰਜਾ ਅੱਗੇ ਮੰਜਾ ਹੁੰਦਾ ਵਾ,
ਹਾਂਜੀ। ਨਹੀਂ ਨਹੀਂ, ਮੰਜਾ ਨਹੀਂ ਹੁੰਦਾ ਜੀ।
ਫਿਰ ਕਿ ਕਿਸ ਤਰ੍ਹਾਂ?
ਨਹੀਂ, ਫੋਲਡਿੰਗ ਮੰਜਾ ਨੀ, ਰਮੇਸ਼ ਹੁਣੀ ਨਹੀਂ ਸੌਂਦੇ ਉਦੋਂ,
ਹਾਂਜੀ।
ਹਾਂ ਤੇ ਉਹ ਫਿਰ ਕਿਸ ਤਰ੍ਹਾਂ ਲੰਘ ਕੇ ਜਾਂਦੇ ਉੱਥੋਂ?
ਕਈ ਵਾਰੀ ਟੱਪ ਜਾਂਦੇ।
ਉਹ ਕਿਸੇ ਵੇਲੇ ਟੱਪ ਕੇ ਚੱਲ ਜਾਈਦਾ।
ਚੱਲ ਜਾਈਦਾ ਹੈਂ।
ਹਾਂਜੀ।
ਤੇ ਕੀ ਕੰਮ ਕਰਦੇ ਤੁਸੀਂ ਦਿਹਾੜੀ?
ਮੈਂ ਦਿਹਾੜੀ ਦੱਪਾ ਹੀ ਕਰਦਾ, ਮਤਲਬ ਕਿ ਅੱਡੇ 'ਤੇ ਚੱਲ ਜਾਈਦਾ ਵਾ।
ਕੀ ਕਰਦੇ ਤੁਹਾਡੇ? ਤੇ ਉੱਥੇ ਮਿਸਤਰੀ ਮੁਸਤਰੀ ਦੇ ਪਿੱਛੇ ਜਾਂ ਕਿਸੇ ਕੋਈ ਵੀ ਦਿਹਾੜੀ ਮਿਲ ਜਾਂਦੀ?
ਹਾਂਜੀ। ਹਾਂਜੀ।
ਤੇ ਕਿੰਨੇ ਤੇ ਰੋਜ਼ ਮਿਲ ਜਾਂਦੀ?
ਜਿਹੜੀ ਮਿਲ ਜੇ ਉਹ ਕਰ ਲੈਂਦੇ।
ਨਹੀਂ, ਰੋਜ਼ ਨਹੀਂ ਸਰ।
ਰੋਜ਼ ਨਹੀਂ ਮਿਲਦੀ।
ਨਹੀਂ।
ਹਾਂ ਚਲੋ ਠੀਕ। ਤੁਹਾਡਾ ਕੀ ਨਾਮ ਆ?
ਮੇਰਾ ਨਾਮ ਸੈਂਟੀ।
ਹਾਂਜੀ, ਸੈਂਟੀ।
ਸੈਂਟੀ। ਹਾਂਜੀ।
ਹਾਏ,
ਸੈਂਟੀ ਕਰਦਾ ਜੀ ਫਿਰ ਹੈਂ?
ਤੁਹਾਡਾ ਘਰ ਕਿੱਥੇ ਹੈ?
ਮੇਰਾ ਆ ਜੇ ਆ ਉੱਪਰ।
ਕਿਹੜਾ ਆ ਆ ਉੱਪਰ?
ਹਾਂਜੀ ਹਾਂਜੀ, ਆ ਜਾਓ ਵੀ।
ਅੱਛਾ ਨਹੀਂ ਨਹੀਂ ਕੋਈ ਗੱਲ ਨਹੀਂ, ਆਪਾਂ ਚੱਲਦੇ ਹਾਂ ਫਿਰ ਆਉਣਾ।
ਨਹੀਂ, ਫੇਰ ਆਵਾਂਗੇ ਹੁਣ ਹੁਣ ਚੱਲੀ, ਟਾਈਮ ਬੜਾ ਹੋ ਗਿਆ।
ਅੱਛਾ ਇਹ ਮੱਕੀ ਇੱਕ ਹਿਸਾਬ ਦਾ ਫਲੈਟ ਸਿਸਟਮ ਹੈ ਮੱਕੀ।
ਹਾਂਜੀ।
ਇੱਧਰੋਂ ਇਹ ਇੱਧਰ ਵੀ ਘਰ ਆ ਕੋਈ?
ਹਾਂਜੀ, ਇੱਧਰ ਵੀ ਘਰ ਆ, ਉਹ ਵੀ ਘਰ ਆ ਅੱਗੇ ਵੀ।
ਇੱਕ ਹੀ ਕਮਰੇ ਦੇ ਹੀ ਹੈ।
ਹਾਂਜੀ, ਇੱਕ ਇੱਕ ਕਮਰੇ।
ਅੱਛਾ ਆ ਵੀਰ ਹੋਣੀ ਉੱਤੇ ਚੜੇ। ਸਤਿ
ਸਤਿ ਸ਼੍ਰੀ ਅਕਾਲ ਜੀ।
ਹਾਂਜੀ।
ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਇਹ ਕੌਣ ਨੇ?
ਇਹ ਜਠਾਣੀ ਉਹਨਾਂ ਦੀ, ਰਿਪਿਕਾ ਦੀ।
ਹਾਂਜੀ,
ਹਾਂਜੀ।
ਰਿਪਿਕਾ ਦੀ ਜਠਾਣੀ।
ਦੀਪਿਕਾ ਜੀ ਜਠਾਣੀ।
ਆ ਫੜ।
ਅੱਛਾ ਤੁਸੀਂ ਉੱਤੇ ਰਹਿੰਦੇ ਜੀ?
ਹਾਂਜੀ।
ਤੁਹਾਡਾ ਉੱਤੇ ਘਰ ਜਿਹੜਾ ਲੈਂਟਰ ਵਾਲਾ?
ਫੜ।
ਉਹ ਵੀ ਕੰਧਾਂ ਤਾਂ ਉਹ ਹੋ ਗਈਆਂ ਜੀ।
ਹੈਂ।
ਲੋ, ਕੀ ਕਰਦੇ
ਆਲਾ।
ਅੱਛਾ, ਪੌੜੀ ਆਹੀ ਆ।
ਉਹਨੂੰ ਆ, ਬਾਰਿਸ਼ਾਂ ਹੋਈਆਂ ਨਾ।
ਨਹੀਂ ਪੌੜੀ ਪੌੜੀ ਇਹੋ ਹੀ ਚੜ੍ਹਨ ਲਈ?
ਹਾਂਜੀ, ਪੌੜੀ ਇਹੋ ਹੀ।
ਹਾਂਜੀ।
ਹਾਂਜੀ ਹਾਂਜੀ।
ਤੇ ਇਹ ਰੋਜ਼ ਦੇ ਕਿੰਨੇ ਗੇੜੇ ਉੱਤੇ ਚੜ੍ਹਦੇ, ਕਿੰਨੇ ਗੇੜੇ ਥੱਲੇ ਆਉਂਦੇ?
ਇਹਨਾਂ ਇਹਦੇ ਤੇ ਤੇ ਸਾਰਾ ਕੰਮ ਕਰ ਰਹੇ।
ਪਤਾ ਹੀ ਨਹੀਂ ਇਹਨਾਂ ਦਾ ਕਿੰਨੇ ਕੁ ਗੇੜੇ ਉਤਰਦੇ ਤੇ ਕਿੰਨੇ ਕੁ ਚੜ੍ਹਦੇ।
ਤੇ ਜੇ ਸਮਾਨ ਸਮੂਨ ਕਿੱਦਾਂ ਚੜਾਇਆ ਫਿਰ ਕੋਠੇ ਤੇ?
ਏਦਾਂ ਹੀ ਬਸ।
ਆ ਆ ਤੁਹਾਡੇ ਕੀ ਆ ਤੁਹਾਡੇ ਕੀ ਲੱਗਦੇ?
ਕਦੀ ਇਹ ਬੇਟਾ ਵੱਡਾ ਜੀ।
ਇਹ ਵੱਡਾ ਬੇਟਾ।
ਹਾਂਜੀ।
ਆ ਮੇਰੀ ਕੁੜੀ ਆ, ਹੁਣੇ ਥੱਲਿਓਂ ਆਈ।
ਹਾਂ, ਹੁਣ ਆ ਥੱਲੇ ਸਾਡੇ ਕੋਲ ਸਾਡੇ ਕੋਲ ਹੀ ਹੈ। ਚਲੋ ਠੀਕ ਹੈ ਜੀ, ਚੰਗਾ ਜੀ।
ਆ ਜਾਓ, ਚਾਹ ਪਾਣੀ ਪੀ।
ਨਹੀਂ, ਚਾਹ ਪਾਣੀ ਤੁਹਾਡਾ ਹੀ ਹੈ ਜੀ, ਅੱਗੇ ਵੀ ਤੁਹਾਡਾ ਛਕਣ ਦੇ। ਹਾਂਜੀ, ਤੇ ਆਪਾਂ ਰ- ਰਲ ਮਿਲ ਕੇ ਧੀ ਦਾ ਵਿਆਹ ਕਰਨਾ ਹਨਾ।
ਬਸ ਜੀ ਬਸ।
ਹਾਂ, ਠੀਕ ਹੈ ਜੀ, ਚੰਗਾ ਜੀ।
ਗੁਜ਼ਾਰਾ ਕਰਨ ਵਾਲਾ ਕੰਮ ਹੈ ਬਾਬਾ ਜੀ, ਗੁਜ਼ਾਰਾ ਕਰਨ ਵਾਲਾ ਕੰਮ ਹੈ।
ਹਾਂਜੀ ਹਾਂ, ਸਹੀ ਗੱਲ।
ਟਾਈਮ ਪਾਸ ਕਰਨ ਡਏ ਆ ਆਪਣੇ ਜੀਆਂ 'ਚ।
ਹਾਂ ਹਾਂ, ਚਲੋ ਜੋ ਜੋ ਮਹਾਰਾਜ ਨੂੰ ਭਾਉਂਦਾ ਹਨਾ। ਸਾਡਾ ਇੱਥੇ ਆਉਣਾ ਲਿਖਿਆ ਸੀ, ਗੁਰੂ ਸਾਹਿਬ ਨੇ ਡਿਊਟੀ ਲਾਈ ਸੀ, ਉਹ ਡਿਊਟੀ ਦੇ ਨਾਲ ਥੋੜ੍ਹੀ ਬਹੁਤੀ ਨਿਭਾ ਜਾਂਦੇ ਹਾਂ। ਠੀਕ ਹੈ, ਠੀਕ ਹੈ ਭੈਣੇ, ਚੰਗਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ।
ਚੰਗਾ ਜੀ, ਚਲੋ।